ਅੱਜ ਆਪਾਂ ਗੱਲ ਕਰਾਂਗੇ ਜਰਮਨ ਦੀ ਅਪਾਇੰਟਮੈਂਟ ਬਾਰੇ, ਅਪਾਇੰਟਮੈਂਟ ਕਿੱਦਾਂ ਲੈਣੀ ਆ, ਜਿਹਦੇ ਨਾਂ ਤੇ ਏਜੰਟਾਂ ਨੇ ਤੁਹਾਡੇ ਨਾਲ ਬਹੁਤ ਠੱਗੀ ਕਰਨੀ ਆ। ਜਰਮਨ ਦਾ ਜਿਹੜਾ ਓਪਰਚੁਨਿਟੀ ਕਾਰਡ ਆ, ਉਹਦੀ ਚੈੱਕ ਲਿਸਟ ਬਾਰੇ, ਕੀ ਕੀ ਤੁਹਾਨੂੰ ਉਹਦੇ 'ਚ ਡਾਕੂਮੈਂਟਸ ਦੀ ਜ਼ਰੂਰਤ ਰਹਿਣ ਵਾਲੀ ਆ ਤੇ ਕਿੱਦਾਂ ਤੁਸੀਂ ਐਪਲੀਕੇਸ਼ਨ ਫਾਰਮ ਭਰਨਾ, ਜਿਹਨੂੰ ਦੇਖ ਕੇ ਆਪਣੇ ਪੰਜਾਬੀਆਂ ਦੀਆਂ ਲੱਤਾਂ ਕੰਬਣ ਲੱਗ ਜਾਂਦੇ ਨੇ। ਉਹ 'ਚ ਕੁਛ ਨਹੀਂ ਹੈਗਾ, ਬੜਾ ਈਜ਼ੀ ਆ। ਤੇ ਆਜੋ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ, ਬਹੁਤਾ ਟਾਈਮ ਨਹੀਂ ਖਰਾਬ ਕਰਨਾ ਤੇ ਕੋਸ਼ਿਸ਼ ਕਰੂੰਗਾ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ਾਰਟਸ ਦਿਖਾਉਣ ਦੀ ਵੀ ਛੇਤੀ 'ਚ ਤੁਹਾਨੂੰ ਕੰਪਲੀਟ ਕਰਦਾ, ਕਿਉਂਕਿ ਨਹੀਂ ਤਾਂ ਵੀਡੀਓ ਬਹੁਤ ਲੰਬੀ ਜਾਂਦੀ ਹੈ। ਇੱਕ ਇੱਕ ਵੀਡੀਓ ਘੱਟੋ ਘੱਟ ਵੀ 40-45 ਮਿੰਟ ਦੀ ਬਣਦੀ ਹੈ ਜੇ ਆਪਾਂ ਪੂਰੀ ਡੀਪਲੀ 'ਚ ਜਾਣਾ ਉਹਦੇ 'ਚ। ਕੋਸ਼ਿਸ਼ ਰਹੂਗੀ ਤੁਹਾਡਾ ਜ਼ਿਆਦਾ ਟਾਈਮ ਨਾ ਖਰਾਬ ਹੋਵੇ, ਤੁਹਾਨੂੰ ਜਲਦੀ ਤੋਂ ਜਲਦੀ ਤੇ ਆਸਾਨ ਤਰੀਕੇ ਨਾਲ ਸਮਝਾਇਆ ਜਾਵੇ। ਬਾਕੀ ਜਿਹੜੇ ਮੇਰੇ ਭੈਣ ਭਰਾ ਫਿਰ ਵੀ ਇਹ ਵੀਡੀਓ ਨੂੰ ਸਕਿੱਪ ਕਰਕੇ ਦੇਖਣਾ ਚਾਹੁੰਦੇ ਨੇ ਤੇ ਬਾਅਦ ਚ ਕਮੈਂਟ ਕਰ ਦਿੰਦੇ ਨੇ, "ਭਾਜੀ ਸਮਝ ਨਹੀਂ ਲੱਗੀ, ਮੇਰਾ ਵੀਜ਼ਾ ਅਪਲਾਈ ਕਰ ਦਿਓ।" ਭਾਜੀ ਨੇ ਕਿਸੇ ਦਾ ਵੀਜ਼ਾ ਅਪਲਾਈ ਨਹੀਂ ਕਰਨਾ ਹੈਗਾ ਮੇਰਾ ਭਰਾ। ਜਿਹਨੇ ਸਕਿੱਪ ਕਰਕੇ ਦੇਖਣਾ, ਬੇਸ਼ੱਕ ਵੀਡੀਓ ਨਾ ਦੇਖੋ, ਕਿਉਂਕਿ ਇਹ ਵੀਡੀਓ ਕੋਈ ਲਾਈਕ ਵਿਊ ਵਾਸਤੇ ਨਹੀਂ ਕਿ ਵੀਡੀਓ ਤੁਹਾਡੇ ਵਾਸਤੇ ਆ ਜਿਹੜੇ ਜਰਮਨ ਚ ਆਉਣਾ ਚਾਹੁੰਦੇ ਨੇ। ਓਪਰਚੁਨਿਟੀ ਕਾਰਡ ਦੇ ਉੱਤੇ ਐਲੀਜੀਬਿਲਟੀ ਬਾਰੇ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ। ਬਹੁਤ ਸਾਰੇ ਭੈਣਾਂ ਭਰਾਵਾਂ ਦੇ ਕਮੈਂਟ ਸੀ, "ਭਾਜੀ ਮੈਂ ਐਲੀਜੀਬਲ ਆ, ਮੇਰੇ 8 ਪੁਆਇੰਟ ਬਣਦੇ ਨੇ, ਮੇਰੇ 10 ਬਣਦੇ ਨੇ।" ਅੱਜ ਤੁਸੀਂ ਚੈੱਕ ਲਿਸਟ ਦੇ ਹਿਸਾਬ ਨਾਲ ਆਪਣਾ ਚੈੱਕ ਕਰ ਲਓਗੇ ਵੀ ਤੁਸੀਂ ਇਹ ਚੀਜ਼ ਵਾਸਤੇ ਐਲੀਜੀਬਲ ਹੋ ਜਾਂ ਨਹੀਂ ਹੋ। ਤੁਹਾਡੇ ਸਾਹਮਣੇ ਅੱਜ ਸਾਰਾ ਕੁਝ। ਤੇ ਆਜੋ ਤੇ ਸਭ ਤੋਂ ਪਹਿਲਾਂ ਸ਼ੁਰੂ ਕਰਾਂਗੇ ਆਪਾਂ ਅਪਾਇੰਟਮੈਂਟ ਤੋਂ ਵੀ ਤੁਸੀਂ ਅਪਾਇੰਟਮੈਂਟ ਕਿੱਦਾਂ ਬੁੱਕ ਕਰਨੀ ਹੈ ਤੇ ਕਿੱਦਾਂ ਏਜੰਟਾਂ ਤੋਂ ਬਚਣਾ ਇਹਦੇ ਵਾਸਤੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹੁਣ ਅਪਾਇੰਟਮੈਂਟ ਬੁੱਕ ਕਰਨ ਦੀ। ਇੱਥੇ ਜਾਣਾ ਆਪਾਂ ਨੇ, ਸਰਚ ਕਰਨਾ book an appointment. Book an appointment ਤੇ ਸਭ ਤੋਂ ਪਹਿਲੇ ਤੇ ਤੁਸੀਂ ਜਾਣਾ ਵਿਦ VFS global ਜਿੱਥੇ ਲਿਖਿਆ ਹੋਇਆ। ਕਿਸੇ ਏਜੰਟ ਕੋਲੇ ਨਹੀਂ ਜਾਣਾ, ਕਿਸੇ ਕੋਲੇ ਨਹੀਂ ਜਾਣਾ। ਜਦ ਵੀ ਤੁਸੀਂ ਅਪਾਇੰਟਮੈਂਟ ਬੁੱਕ ਕਰਨੀ ਹੈ ਜਰਮਨ ਦੀ, ਸਪੈਸ਼ਲੀ ਮੈਂ ਜਰਮਨ ਦੀ ਗੱਲ ਕਰ ਰਿਹਾ ਜੀ। ਉਹ ਤੋਂ ਬਾਅਦ ਤੁਸੀਂ ਜਾਣਾ ਬੁੱਕ ਨਾਓ ਤੇ। ਜਿੱਦਾਂ ਹੀ ਤੁਸੀਂ ਬੁੱਕ ਨਾਓ ਦੇ ਉੱਤੇ ਜਾਂਦੇ ਹੋ, ਮੇਰਾ ਤਾਂ ਅਕਾਊਂਟ ਇਹਦੇ ਨਾਲ ਐਕਟੀਵੇਟ ਹੈਗਾ ਹੀ ਹੈਗਾ। ਜਿਨ੍ਹਾਂ ਦਾ ਹਾਲ ਤੱਕ ਅਕਾਊਂਟ ਐਕਟੀਵੇਟ ਨਹੀਂ ਹੈਗਾ, ਉਹਨਾਂ ਲਈ ਆਹ ਵਾਲੀ ਆਪਸ਼ਨ ਆ ਜਾਂਦੀ, ਉਹ ਆਪਦਾ ਉੱਤੇ ਈਮੇਲ ਐਡਰੈਸ, ਪਾਸਵਰਡ ਭਰੀ ਜਾਂਦੇ ਨੇ, ਉਹ ਅੱਗੇ ਯਾਨੀ ਕਿ ਕੋਈ ਇਹਨਾਂ ਦੀ ਸਾਈਟ ਨਹੀਂ ਖੁੱਲਦੀ। ਪਹਿਲਾਂ ਤੁਸੀਂ ਜਾਣਾ ਹੈ I don't have an account ਦੇ ਉੱਤੇ, ਉਸ ਤੋਂ ਬਾਅਦ ਐਕਟੀਵੇਟ ਮਾਈ ਅਕਾਊਂਟ ਤੇ ਜਾਣਾ, ਫਿਰ ਤੁਸੀਂ ਆ ਕੇ ਇੱਥੇ ਆਪਣੀ ਈਮੇਲ ਆਈਡੀ ਤੇ ਪਾਸਵਰਡ ਦੇਣਾ ਹੈ। ਇਹਦੇ ਉੱਤੇ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾ ਚੁੱਕਿਆ, ਤੁਹਾਨੂੰ ਸਾਰੇ ਭੈਣਾਂ ਭਰਾਵਾਂ ਨੂੰ ਦਿਖਾ ਚੁੱਕਿਆ ਵੀ ਤੁਸੀਂ ਕਿੱਦਾਂ ਆਪਣਾ ਜਿਹੜਾ ਵੀ ਅਕਾਊਂਟ ਆ ਐਕਟੀਵੇਟ ਕਰਨਾ ਹੈ ਤੇ ਕਿੱਦਾਂ ਤੁਸੀਂ ਨੇ ਉਹਨੂੰ ਯੂਜ਼ ਕਰਨਾ, ਉਹਨੂੰ ਕਿੱਦਾਂ ਯੂਜ਼ ਕਰਨਾ। ਤੇ ਇੱਥੇ ਮੇਰੇ ਕੋਲੇ ਆਪਣੀ ਇੱਕ ਅਪਾਇੰਟਮੈਂਟ ਪਹਿਲਾਂ ਬੁੱਕ ਕੀਤੀ ਹੋਈ ਆ, ਉਹ ਮੈਂ ਥੋੜ੍ਹੀ ਜਿਹੀ ਸਾਈਡ ਤੇ ਕਰਤੀ ਆ ਵੀ ਤੁਹਾਨੂੰ ਉਹਦੇ ਨਾ ਦਿਖਾਈ ਜਾਵੇ ਕਿਸੇ ਦੀ ਪਰਸਨਲ ਡਿਟੇਲ। ਤੇ ਇਹਦੇ 'ਚ ਜੀ ਦੇਖੋ, ਜੇ ਤੁਸੀਂ ਜਰਮਨ ਦਾ ਟੂਰਿਸਟ ਵੀਜ਼ਾ ਅਪਲਾਈ ਕਰਨਾ, ਫਿਰ ਤੁਸੀਂ ਚੰਡੀਗੜ੍ਹ, ਜਲੰਧਰ ਕੋਈ ਵੀ ਤੁਸੀਂ ਕਰ ਸਕਦੇ ਹੋ। ਜਿਹੜਾ ਨੈਸ਼ਨਲ ਵੀਜ਼ਾ 6 ਮੰਥ ਤੋਂ ਜ਼ਿਆਦਾ ਵਾਲਾ ਵੀਜ਼ਾ ਜਰਮਨ ਦਾ, ਉਹਦੇ ਵਾਸਤੇ ਤੁਹਾਨੂੰ ਦਿੱਲੀ ਜਾਣਾ ਪੈਣਾ। ਉਹਦੀਆਂ ਵੀ ਦਿੱਲੀ 'ਚ ਦੋ ਕੈਟਾਗਰੀਆਂ ਨੇ।
ਇੱਕ ਤਾਂ ਹੈਗੀ ਆ ਵੀਜ਼ਾ ਐਪਲੀਕੇਸ਼ਨ ਸੈਂਟਰ, ਇੱਕ ਹੈਗਾ ਦਾ ਅੰਬੈਸੀ ਜਰਮਨੀ। ਤੁਸੀਂ ਦਾ ਅੰਬੈਸੀ ਜਰਮਨੀ ਤੇ ਜਾਣਾ ਹੈ ਓਪਰਚੁਨਿਟੀ ਕਾਰਡ ਵਾਸਤੇ, ਲੈਂਗੁਏਜ ਵੀਜ਼ੇ ਵਾਸਤੇ ਵੀ ਤੁਹਾਡਾ ਇੱਥੇ ਹੀ ਹੋਣਾ। ਇੱਥੇ ਜਾ ਕੇ ਤੁਸੀਂ ਦੇਖੋ, ਹੁਣ ਆਹ ਦੇਖੋ, ਸਭ ਤੋਂ ਪਹਿਲਾਂ ਹੀ ਓਪਰਚੁਨਿਟੀ ਕਾਰਡ, ਕਿੰਨੇ ਕੁ ਲੋਕਾਂ ਨੇ ਇਹਨੂੰ ਸਰਚ ਕੀਤਾ ਹੋਣਾ, ਕਿੰਨੇ ਕੁ ਲੋਕਾਂ ਨੇ ਇਹਤੇ ਅਪਾਇੰਟਮੈਂਟਾਂ ਬੁੱਕ ਕੀਤੀਆਂ ਨੇ, ਸਾਰੇ ਆ ਪਏ ਨੇ ਓਪਰਚੁਨਿਟੀ ਕਾਰਡ ਵਾਸਤੇ ਜੀ। ਉਸ ਤੋਂ ਬਾਅਦ ਫਿਰ ਤੁਸੀਂ ਜਿਹੜੇ ਫੈਮਿਲੀ ਵਾਲੇ ਨੇ, ਕਿਸੇ ਨੇ ਸਪਾਊਸ ਵੀਜ਼ਾ ਅਪਲਾਈ ਕਰਨਾ, ਉਹ ਵੀ ਇੱਥੇ ਆ ਹੈਗਾ ਫੈਮਿਲੀ ਰਿਕਿਊਨ ਤੇ। ਉਹਦਾ ਲੈਂਗੁਏਜ ਕੋਰਸ ਵਾਲਾ ਦੇਖੋ, ਸਪੈਸ਼ਲ ਲੈਂਗੁਏਜ ਕੋਰਸ ਵਾਲਾ ਅਲੱਗ ਤੋਂ ਅਪਾਇੰਟਮੈਂਟ ਹੈ ਜੀ। ਸਟੂਡੈਂਟ ਵੀਜ਼ਾ, ਹਰ ਇੱਕ ਚੀਜ਼ ਤੁਹਾਡੇ ਕੋਲੇ ਪਈ ਹੈ ਇੱਥੇ। ਤਾਂ ਹੀ ਕਹਿਣਾ ਹੁੰਦਾ ਵੀ ਏਜੰਟਾਂ ਦੇ ਧੱਕੇ ਨਾ ਚੜੋ। ਹੁਣ ਇਹਨਾਂ ਤੁਹਾਡੇ ਤੋਂ ਤਾਂ 50-50 ਹਜ਼ਾਰ ਲੁੱਟਣਾ ਹੈ। ਇਹ ਤੁਸੀਂ ਓਪਰਚੁਨਿਟੀ ਤੇ ਕਲਿੱਕ ਕਰੋ, ਓਪਰਚੁਨਿਟੀ ਕਾਰਡ, ਇਹਨੂੰ ਤੁਸੀਂ ਓਕੇ ਕਰੋ। ਇੱਥੇ ਇਹਨੂੰ ਤੁਸੀਂ ਕੰਟੀਨਿਊ ਕਰੋਗੇ, ਜਿਹੜੀ ਤੁਹਾਡੀ ਵੀ ਮੰਨ ਲਓ ਅਪਾਇੰਟਮੈਂਟ ਆ ਵੇਟਿੰਗ ਲਿਸਟ ਦੇ ਵਿੱਚ ਆ ਰਹੀ ਹੈ। ਇੱਥੇ ਤੁਸੀਂ ਆਪਣਾ ਨਾਂ, ਡੇਟ ਆਫ ਬਰਥ, ਹਰ ਇੱਕ ਚੀਜ਼ ਇਹਦੇ 'ਚ ਭਰ ਕੇ ਤੁਸੀਂ ਇਹਨੂੰ ਸੇਵ ਕਰੋਗੇ। ਅੰਬੈਸੀ ਨੇ ਤੁਹਾਨੂੰ 2 ਤੋਂ 3 ਵੀਕ ਦੇ ਵਿੱਚ ਵਿੱਚ, ਅੱਵਲ ਮਤਾ ਇੱਕ ਵੀਕ ਦੇ ਵਿੱਚ ਹੀ, ਉਹ ਹਜੇ ਨਵਾਂ ਇਹ, ਇੱਕ ਵੀਕ ਦੇ ਵਿੱਚ ਵਿੱਚ ਰਿਪਲਾਈ ਕਰ ਦੇਣਾ ਵੀ ਤੁਸੀਂ ਤੁਹਾਡਾ ਜਿਹੜਾ ਆਪਣੀ ਈਮੇਲ ਦੇਣੀ ਤੁਸੀਂ ਨੇ ਵੀ ਸਲੋਟ ਓਪਨ ਹੋ ਚੁੱਕਿਆ ਜੀ, ਤੁਸੀਂ ਆਹ ਤਰੀਕ ਦੀ ਜਿਹੜੀ ਅਪਾਇੰਟਮੈਂਟ ਸਾਡੇ ਤੋਂ ਲੈ ਸਕਦੇ ਹੋ। ਜਿਹੜੀ ਤੁਹਾਨੂੰ ਪਸੰਦ ਆਉਂਦੀ ਹੋਊ, 5-4 ਦਿਨ ਜੋ ਵੀ ਅੰਬੈਸੀ ਵਾਲੇ ਦੇਣਗੇ, ਉਹਦੇ ਤੁਸੀਂ ਅਪਾਇੰਟਮੈਂਟ ਲੈਣੀ ਹੋਊਗੀ। ਅੰਬੈਸੀ ਵਾਲੇ ਜਦੋਂ ਤੁਹਾਨੂੰ ਮੇਲ ਭੇਜਣਗੇ, ਉਹ ਤੋਂ ਉਹਨਾਂ ਨੇ ਸਪੈਸ਼ਲ ਲਿਖਿਆ ਹੋਊਗਾ ਵੀ ਤੁਹਾਡੇ ਕੋਲੇ 48 ਘੰਟੇ ਦਾ ਟਾਈਮ ਆ, 48 ਘੰਟੇ ਦੇ ਵਿੱਚ ਵਿੱਚ ਤੁਸੀਂ ਆਪਣੀ ਜਿਹੜੀ ਅਪਾਇੰਟਮੈਂਟ ਆ ਬੁੱਕ ਕਰੋ, ਅਦਰਵਾਈਜ਼ ਤੁਸੀਂ ਦੁਬਾਰਾ ਤੋਂ ਫਿਰ ਤੋਂ ਵੇਟਿੰਗ ਲਿਸਟ ਦੇ ਵਿੱਚ ਆ ਜਾਓਗੇ ਜਾਂ ਤੁਸੀਂ ਦੁਬਾਰਾ ਤੋਂ ਉਹਨੂੰ ਵੇਟਿੰਗ ਲਿਸਟ ਨੂੰ ਜੁਆਇਨ ਕਰਨਾ ਪਊਗਾ ਤੁਹਾਨੂੰ। ਉਹ ਤੁਸੀਂ ਆਪਣੇ ਹਿਸਾਬ ਨਾਲ ਦੇਖ ਸਕਦੇ ਹੋ। ਈਮੇਲ ਤੇ ਹਮੇਸ਼ਾ ਧਿਆਨ ਰੱਖਣਾ, ਈਮੇਲ ਹਮੇਸ਼ਾ ਤੁਹਾਨੂੰ ਜ਼ਿਆਦਾਤਰ ਜਿਹੜੀ ਫਰਾਈਡੇ ਨੂੰ ਆਉਂਦੀ ਹੁੰਦੀ ਹੈ, ਅੱਗੇ ਸੈਟਰਡੇ ਸੰਡੇ ਹੁੰਦਾ ਵੀ ਲੋਕੀ ਕਈ ਗੌਰ ਨਹੀਂ ਕਰਦੇ ਵੀ ਚਲੋ ਹੁਣ ਤਾਂ ਵੀਕਐਂਡ ਆ ਗਿਆ। ਫਰਾਈਡੇ ਨੂੰ ਸ਼ਾਮ ਜਿਹੇ ਨੂੰ ਇਹ ਈਮੇਲ ਜ਼ਿਆਦਾਤਰ ਭੇਜਦੇ ਨੇ। ਇਹ ਚੀਜ਼ ਦਾ ਤੁਸੀਂ ਸਾਰਿਆਂ ਨੇ ਧਿਆਨ ਰੱਖਣਾ। ਹੁਣ ਕਿਸੇ ਏਜੰਟ ਨੂੰ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ, ਕਿਉਂਕਿ ਏਜੰਟ ਦੀ ਕਿਤੇ ਕੋਈ ਸੈਟਿੰਗ ਨਹੀਂ ਹੁੰਦੀ। ਏਜੰਟ ਹੁਣ ਇਹਦੇ 'ਚ ਕੀ ਕਰੂਗਾ, ਮੈਨੂੰ ਦੱਸੋ? ਤੁਹਾਡੇ ਸਾਹਮਣੇ ਸਾਰਾ ਕੁਝ ਪਿਆ। ਏਜੰਟ ਤੁਹਾਨੂੰ ਇੱਥੇ ਕਿੱਥੇ ਕੱਲ੍ਹ ਦੀ ਅਪਾਇੰਟਮੈਂਟ ਦਵਾ ਦੂਗਾ? ਤੁਸੀਂ ਸੇਵ ਕਰੋਗੇ, ਸਾਰਾ ਕੁਝ ਕਰੋਗੇ, ਭਰੋਗੇ ਡਿਟੇਲ, ਉਹ ਤੁਹਾਨੂੰ ਮੇਲ ਕਰਨਗੇ, ਤੁਸੀਂ ਸਲੋਟ ਜਾ ਕੇ ਓਪਨ ਹੁੰਦਾ, ਤੁਸੀਂ ਉਹਦੇ ਜਾ ਕੇ ਆਪਣੀ ਅਪਾਇੰਟਮੈਂਟ ਚੱਕ ਲੈਣੀ ਆ। ਇਹਦੇ 'ਚ ਕਿਸੇ ਦਾ ਕੋਈ ਲਾਗਾ ਖਾਖਾ ਜੋ ਵੀ ਹੁੰਦਾ ਕੁਛ ਨਹੀਂ ਹੈਗਾ, ਇਹਦੇ 'ਚ ਕੋਈ ਲੈਣ ਦੇਣ ਨਹੀਂ ਹੈਗਾ। ਇੱਦਾਂ ਹੀ ਜੇ ਤੁਸੀਂ ਇਹਨੂੰ ਫੋਰ ਐਗਜ਼ਾਮਪਲ ਦੇ ਤੌਰ 'ਤੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾ ਦਿੰਦਾ, ਬੈਕ ਜਾਣਾ ਪਊਗਾ ਮੈਨੂੰ ਕਿਉਂਕਿ ਉੱਥੋਂ ਬੈਕ ਨਹੀਂ ਹੋ ਰਿਹਾ। ਅੱਛਾ, ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾ ਦਿੰਦਾ, ਆਪਾਂ ਲਾਸਟ ਵੀਕ ਅਪਾਇੰਟਮੈਂਟ ਇੱਕ ਬੁੱਕ ਕੀਤੀ ਸੀਗੀ, ਕਹਾਂ ਗਿਆ, ਕਹਾਂ ਗਿਆ, ਆਹ ਸੀਗਾ, ਤੇ ਇਹਦੇ 'ਚ ਆਪਾਂ ਕੀਤੀ ਸੀਗੀ ਲੈਂਗੁਏਜ ਦੇ ਕੋਰਸ ਦੀ ਫੋਰ ਐਗਜ਼ਾਮਪਲ ਦੇ ਤੌਰ 'ਤੇ। ਉਹਦੇ 'ਤੇ ਵੀ ਤੁਹਾਨੂੰ ਵੇਟਿੰਗ ਲਿਸਟ 'ਚ ਹੀ ਜਾਣਾ ਪੈਣਾ ਤੇ ਡਾਇਰੈਕਟ ਨਹੀਂ ਹੈਗੀ। ਜਦੋਂ ਤੁਸੀਂ ਸਾਰਾ ਭਰ ਕੇ ਸੇਵ ਕਰੋਗੇ, ਵੇਟਿੰਗ ਲਿਸਟ ਵਾਲੀ ਜੇ ਤੁਸੀਂ ਚਾਹੁੰਦੇ ਤੁਹਾਨੂੰ ਆਪਾਂ ਈਮੇਲ ਨਾਲ ਲਾ ਵੀ ਜੋ ਵੀ ਈਮੇਲ ਆਉਂਦੀ ਆ ਐਮਬੈਸੀ ਦੀ, ਉਹ 2 ਵੀਕ ਬਾਅਦ ਆਪਾਂ ਨੂੰ ਆ ਗਈ ਸੀਗੀ ਤੇ ਫਾਈਲ ਸਬਮਿਟ ਹੋ ਗਈ ਉਹ ਵੀ। ਤੇ ਸੇਮ ਪ੍ਰੋਸੈਸ, ਜਿਹੜੇ ਭੈਣ ਭਰਾ ਕਹਿ ਦਿੰਦੇ ਨੇ ਮੇਰੇ ਵੀ ਸਾਨੂੰ ਅਪਾਇੰਟਮੈਂਟ ਆ ਜਿਹੜੀ ਨਹੀਂ ਮਿਲ ਰਹੀ ਹੈਗੀ ਟੂਰਿਸਟ ਵੀਜ਼ੇ ਵਾਸਤੇ, ਖਾਸ ਕਰਕੇ ਟੂਰਿਸਟ ਵੀਜ਼ਾ ਤੁਹਾਨੂੰ ਮੈਂ ਹੁਣ ਜਾਂਦਾ ਦਾ ਸਲੋਟ ਚੈੱਕ ਕਰਾਇਆ ਨਾ ਵੀ ਕਿਵੇਂ ਚੈੱਕ ਕਰਨੇ ਹੁੰਦੇ ਆ। ਟੂਰਿਸਟ ਵਾਸਤੇ ਤੁਹਾਨੂੰ ਵੇਟਿੰਗ ਲਿਸਟ 'ਚ ਜਾਣ ਦੀ ਲੋੜ ਨਹੀਂ ਹੈਗੀ, ਟੂਰਿਸਟ ਤੁਹਾਨੂੰ ਈਜ਼ੀਲੀ ਇੱਦਾਂ ਹੀ ਸਲੋਟ ਖੁੱਲ੍ਹੇ ਮਿਲ ਜਾਂਦੇ ਨੇ।
ਕਿਉਂਕਿ ਮੈਂ ਟੂਰਿਸਟ ਵੀਜ਼ਾ ਦੇਖੋ ਇੱਕ ਬੁੱਕ ਵੀ ਕੀਤੀ ਹੋਈ ਆ ਉਰੇ, ਤੇ ਉਹਦੇ ਵਾਸਤੇ ਤੁਸੀਂ ਦਿੱਲੀ ਦੀ ਲੈਣਾ ਚਾਹੁੰਦੇ ਹੋ ਤਾਂ ਇੱਥੇ ਫਿਰ ਤੁਸੀਂ ਜਾਓਗੇ, ਦਿੱਲੀ ਜਰਮਨ ਐਮਬੈਸੀ ਨਹੀਂ ਜਾਣਾ, ਫਿਰ ਤੁਸੀਂ ਜਾਣਾ ਐਪਲੀਕੇਸ਼ਨ ਸੈਂਟਰ ਦੇ ਵਿੱਚ। ਐਪਲੀਕੇਸ਼ਨ ਸੈਂਟਰ ਦੇ ਵਿੱਚ ਜਾਣਾ ਤੁਸੀਂ ਨੇ। ਇਹਦੇ 'ਚ ਤੁਹਾਨੂੰ ਆਹ ਆ ਜਾਣੀ, ਉਹਦੇ ਤੁਸੀਂ ਦੇਖ ਸਕਦੇ ਹੋ, Schengen visa stay maximum 90 day or less, ਤੁਸੀਂ ਲੈਸ ਤੇ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਕਰਨੇ ਆ ਕੈਟਾਗਰੀ ਯੂਜ਼ ਕਿਹੜੇ ਵਾਲੀ ਆ। ਜੇ ਤੁਸੀਂ ਟੂਰਿਜ਼ਮ ਵਾਲ ਤੋਂ ਟੂਰਿਜ਼ਮ ਵਾਲੀ, ਟ੍ਰੇਨਿੰਗ, ਜੋ ਵੀ ਤੁਹਾਡਾ ਹੈਗਾ, ਫੈਮਿਲੀ ਲਈ ਜਾਣਾ ਤਾਂ ਤੁਹਾਨੂੰ ਫੈਮਿਲੀ ਵਾਲਾ, ਜਿੱਦਾਂ ਤੁਸੀਂ ਕਰਨਾ ਉਹ ਚੀਜ਼ ਤੁਹਾਡੇ ਸਾਹਮਣੇ ਹੋਊਗੀ। ਸਲੋਟ ਤੁਹਾਡੇ ਸਾਹਮਣੇ ਖੁੱਲ੍ਹੇ ਨੇ, 17/6/2024 ਦਾ ਤੁਹਾਡੇ ਸਾਹਮਣੇ ਪਿਆ, ਤੇ ਤੁਸੀਂ ਆਪਣੀ ਇਹਦੇ 'ਚ ਡਿਟੇਲ ਭਰਨੀ ਆ। ਉੱਪਰ ਤੁਹਾਨੂੰ ਸਾਰਾ ਕੁਝ ਖੁੱਲ੍ਹਾ, ਅੱਗੇ ਇਹ ਸੇਵ ਹੋ ਕੇ ਨੈਕਸਟ ਹੋਊਗਾ, ਫਿਰ ਤੁਹਾਨੂੰ ਇਹਦੇ ਤੋਂ ਆਨਲਾਈਨ ਉਹ ਪੇ ਕਰ ਦੇਣੇ, ਇਹਦੇ 24-2500 ਰੁਪਏ ਇੰਡੀਆ ਦੀ ਜਿਹੜੀ ਆ ਐਮਬੈਸੀ ਫੀਸ ਆ। ਚਲੋ ਜੀ, ਇਹ ਆਪਾਂ ਗੱਲ ਮੁਕਾਈਏ ਅਪਾਇੰਟਮੈਂਟ ਵਾਲੀ, ਇਹ ਸੀਗੀ ਅਪਾਇੰਟਮੈਂਟ। ਤੇ ਉਸ ਤੋਂ ਬਾਅਦ ਆ ਜਾਈਏ ਹੁਣ ਆਪਾਂ ਜੇ ਦੂਜੀ ਗੱਲ ਤੇ, ਜਰਮਨ ਵਾਲਿਆਂ ਦੀ ਚੈੱਕ ਲਿਸਟ ਦੇ ਉੱਤੇ, ਜਿਹੜੀ ਕਿ ਅਪੋਰਚੁਨਿਟੀ ਕਾਰਡ ਵਾਲੀ ਦੀ ਆਪਾਂ ਗੱਲ ਕਰ ਰਹੇ ਹਾਂ। ਉਸ ਤੋਂ ਬਾਅਦ ਆ ਗਿਆ ਜੀ ਓਪਰਚੁਨਿਟੀ ਕਾਰਡ ਚੈੱਕ ਲਿਸਟ ਤੇ ਆਪਾਂ ਕਲਿੱਕ ਕਰਨਾ। ਚੈੱਕ ਲਿਸਟ ਵਾਸਤੇ ਸਭ ਤੋਂ ਪਹਿਲੇ ਫਾਰਮ ਤੇ ਤੁਸੀਂ ਜਾਣਾ। ਇਹ ਗੂਗਲ 'ਚ ਮੇਰੇ ਲਈ ਉੱਦਾਂ ਵੀ ਪਈ ਆ, ਗੂਗਲ 'ਚ ਤੁਹਾਨੂੰ ਤਾਂ ਦਿਖਾ ਰਿਹਾ ਵੀ ਇਹਨੂੰ ਤੁਸੀਂ ਆਨਲਾਈਨ ਸਾਰੇ ਕਾਸੇ ਨੂੰ ਕਿੱਦਾਂ ਭਰ ਸਕਦੇ ਹੋ। ਇਹ ਚੀਜ਼ ਕਰਕੇ ਮੈਂ ਥੋੜ੍ਹਾ ਇਹਦੇ 'ਚ ਆਇਆ। ਇਹਨੂੰ ਕਰੋ ਥੋੜ੍ਹਾ ਜਿਹਾ ਜ਼ੂਮ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਦਿਖ ਸਕੇ ਇਹ। ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਪੜ੍ਹ ਕੇ ਸੁਣਾਦਾ ਮੋਟਾ ਮੋਟਾ ਵੀ ਕਿਹੜੀ ਕਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਇਹਦੇ ਵਿੱਚ ਤੇ ਕਿੱਦਾਂ ਕਿੱਦਾਂ ਇਹ ਕੰਮ ਕਰੂਗਾ। ਤੁਹਾਨੂੰ ਐਪਲੀਕੇਸ਼ਨ ਫਾਰਮ, ਜਿਹਦੇ ਕਰਕੇ ਤੁਹਾਡੀਆਂ ਲੱਤਾਂ ਕੰਬਦੀਆਂ ਹੁੰਦੀਆਂ ਨੇ, ਇਹਦੇ ਕਰਕੇ ਇਹਦੇ 'ਚ ਕੁਛ ਨਹੀਂ ਹੈਗਾ, ਤੁਹਾਨੂੰ ਭਰ ਕੇ ਦੱਸ ਦੇਣਾ ਵੀ ਕਿੱਥੇ ਕਿੱਥੇ ਕੀ ਆਉਣਾ। ਹਰ ਇੱਕ ਚੀਜ਼ ਜੇ ਮੈਂ ਭਰਨ ਲੱਗਾ ਥੋੜ੍ਹਾ ਫਿਰ ਲੰਬਾ ਹੋ ਜਾਂਦਾ ਯਾਰ, ਖਿਚੜੀ ਬਣ ਜਾਂਦਾ, ਬੰਦੇ ਬੋਰ ਹੋ ਜਾਂਦੇ ਨੇ, ਸਾਡੇ ਵਾਲੇ ਬੰਦਿਆਂ 'ਚ ਇੰਨਾ ਸਬਰ ਨਹੀਂ ਹੈਗਾ। ਪਾਸਪੋਰਟ ਚਾਹੀਦਾ ਜੀ, ਐਪਲੀਕੇਸ਼ਨ ਫਾਰਮ ਭਰਨਾ, ਤੁਹਾਨੂੰ ਨਾਲ ਦੀ ਨਾਲ ਹੀ ਕਲਿੱਕ ਕਰਕੇ ਦਿਖਾ ਦਿੰਦੇ ਹਾਂ ਇੱਥੇ ਕੀ ਕੀ ਆਊਗਾ। ਐਪਲੀਕੇਸ਼ਨ ਫਾਰਮ ਕਲਿੱਕ ਕੀਤਾ, ਇੱਥੋਂ ਤੁਸੀਂ ਆਪਣੀ ਲੈਂਗੁਏਜ ਸਿਲੈਕਟ ਕਰ ਸਕਦੇ ਹੋ। ਜਿਹੜੇ ਬੰਦੇ ਕਹਿੰਦੇ ਨੇ ਜੀ ਜਰਮਨ 'ਚ ਆ ਭਾਜੀ ਮੇਰਾ, ਤੁਸੀਂ ਆਹ ਕੰਮ ਕਰ ਦਿਓ, ਆਹ ਕੰਮ ਕਰ ਦਿਓ, ਉਹ ਬੰਦੇ ਮੈਂ ਕਹਿ ਸਕਦਾ ਲੇਜ਼ੀ ਨੇ, ਆਪਦਾ ਕੰਮ ਆਪ ਤੋਂ ਨਹੀਂ ਕਰਨਾ ਚਾਹੁੰਦੇ, ਉਹ ਫਿਰ ਉੱਥੇ ਹੀ ਰਹਿਣਗੇ ਜਿੱਥੇ ਹੈਗੇ ਨੇ। ਇਹਦੇ 'ਚ ਜਿਹੜੇ ਤੇ ਆਹ ਚੀਜ਼ ਵਾਲਾ ਸਟਾਰ ਬਣਿਆ ਹੁੰਦਾ ਜੀ, ਇਹ ਵਾਲਾ ਬਾਕਸ ਆ ਜਿਹੜਾ ਆਪਾਂ ਕਹਿ ਦਈਏ ਭਰਨਾ ਬਹੁਤ ਜ਼ਰੂਰੀ ਹੁੰਦਾ, ਇਹਨੂੰ ਤੁਸੀਂ ਖਾਲੀ ਨਹੀਂ ਛੱਡ ਸਕਦੇ, ਇਹ ਤੋਂ ਬਿਨਾਂ ਇਹ ਅੱਗੇ ਵੀ ਨਹੀਂ ਜਾਂਦਾ ਹੈਗਾ। ਸੈਕਿੰਡ, ਜਿਹੜੇ ਮੇਰੇ ਭੈਣਾਂ ਭਰਾਵਾਂ ਦੇ ਨਾਂ ਨਾਲ ਫੈਮਿਲੀ ਨਾਂ ਨਹੀਂ ਹੈਗਾ, ਉਹ ਆਪਣਾ ਇੱਥੇ ਸਿੰਘ, ਕੌਰ ਜਾਂ ਜੋ ਵੀ ਸ਼ਰਮਾ, ਵਰਮਾ ਲਾ ਸਕਦੇ ਨੇ। ਜਿਨ੍ਹਾਂ ਦੇ ਨਾਲ ਲੱਗਿਆ ਹੋਇਆ ਆਪਣਾ ਗੋਤ ਵਗੈਰਾ ਹੋ ਗਿਆ, ਜਿਵੇਂ ਮੇਰਾ ਗੋਤ ਕਾਲੇ ਕਾ ਜਾਂ ਕਿਸੇ ਦਾ ਗਿੱਲ ਹੈ, ਸਿੱਧੂ ਆ, ਉਹ ਆਪਣਾ ਮੇਰਾ ਭੈਣ ਭਰਾ ਇੱਥੇ ਉਹ ਭਰ ਸਕਦਾ। ਸੈਕਿੰਡ ਵਾਲੇ 'ਚ ਲੋੜ ਨਹੀਂ ਹੈਗੀ, ਥਰਡ ਵਾਲੇ 'ਚ ਇਹਦੇ 'ਚ ਤੁਸੀਂ ਆਪਣਾ ਨਾਂ ਭਰ ਸਕਦੇ ਹੋ। ਇੱਥੇ ਤੁਹਾਡਾ ਡੇਟ ਆਫ ਬਰਥ ਹੈਗਾ ਜੀ, date of place of birth ਆ ਗਿਆ, ਕੰਟਰੀ ਆ ਗਈ ਆ, ਮੇਲ ਫੀਮੇਲ ਆ ਗਿਆ, ਮੈਰਿਡ ਅਨਮੈਰਿਡ ਆ ਗਿਆ, ਨੈਸ਼ਨਲਿਟੀ ਆ ਗਈ ਆ। ਜੇ ਤੁਹਾਡਾ ਬੱਚਾ ਹੈਗਾ ਓਪਰਚੁਨਿਟੀ ਕਾਰਡ ਦੇ ਲਈ ਤਾਂ ਤੁਸੀਂ ਇੱਥੇ ਯੈਸ ਕਰੋਗੇ।
ਯੈਸ ਕਰੋਗੇ ਜੀ। ਯੈਸ ਕਰਨ ਤੋਂ ਬਾਅਦ ਉਹਦੀ ਪੂਰੀ ਡਿਟੇਲ ਪਾਉਣੀ ਹੋਊਗੀ ਬੱਚੇ ਦੀ, ਠੀਕ ਹੈ ਜੀ। ਜੇ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਛੇੜਨਾ ਨਹੀਂ ਹੈਗਾ, ਛੱਡ ਦਿਓ। ਉਸ ਤੋਂ ਬਾਅਦ ਆ ਗਿਆ ਜੀ ਪੇਰੈਂਟਸ ਆਫ ਐਪਲੀਕੈਂਟ, ਤੁਹਾਡੇ ਆਪਣੇ ਮਾਂ ਪਿਓ ਦਾ ਐਡਰੈਸ, ਡੇਟ ਆਫ ਬਰਥ, ਹਰ ਇੱਕ ਚੀਜ਼ ਜੋ ਇਹਨਾਂ ਨੇ ਮੰਗੀ ਆ ਉਹੀ ਚੀਜ਼ ਭਰਨੀ ਆ। ਉਹਨਾਂ ਦੇ ਵੀ ਤੁਸੀਂ ਇੱਥੇ ਸਿੰਘ ਜਾਂ ਕੌਰ ਲਾ ਕੇ ਭਰ ਸਕਦੇ ਹੋ, ਕਿਉਂਕਿ ਉਹ ਤੋਂ ਬਿਨਾਂ ਨਹੀਂ ਇਹਨੇ ਨੈਕਸਟ ਨਹੀਂ ਹੋਣਾ ਹੈਗਾ, ਨਾ ਹੀ ਇਹਨੇ ਅੱਗੇ ਜਾ ਕੇ ਸੇਵ ਹੋਣਾ। ਫਿਰ ਆ ਗਿਆ ਜੀ ਓਕੂਪੇਸ਼ਨ, ਜਿਹੜਾ ਇਹ ਤੁਹਾਡਾ ਭਰਨਾ ਤੁਸੀਂ ਆਪ, ਜਿਹੜਾ ਬੰਦਾ ਅਪਲਾਈ ਕਰ ਰਿਹਾ। ਨਹੀਂ ਸਾਡੇ ਵਾਲਿਆਂ ਦਾ ਕੋਈ ਪਤਾ ਨਹੀਂ ਹੈਗਾ, ਐਗਰੀਕਲਚਰ ਭਰ ਦੇਣਾ ਉਹ ਆਪਣੇ ਬਾਪੂ ਵਾਲਾ, ਮਾਤਾ ਪਿਤਾ ਵਾਲਾ ਨਹੀਂ ਭਰਨਾ। ਜੋ ਤੁਸੀਂ ਅੱਜ ਦੇ ਟਾਈਮ 'ਚ ਕਰ ਰਹੇ ਹੋ, ਜੋ ਤੁਹਾਡੇ ਕੋਲ ਐਕਸਪੀਰੀਅੰਸ ਆ, ਉਹਨੂੰ ਸਿਲੈਕਟ ਕਰਨਾ ਹਰ ਇੱਕ ਚੀਜ਼ ਨੂੰ, ਨਹੀਂ ਫਿਰ ਤੁਸੀਂ ਅਦਰ ਪ੍ਰੋਫੈਸ਼ਨਲ ਤੇ ਕਰ ਸਕਦੇ ਹੋ। ਤੇ ਤੁਸੀਂ ਇਹ ਚੀਜ਼ ਇੱਥੇ ਪਾਉਣੀ ਹੈ। ਇਹਦੇ 'ਚ ਤੁਸੀਂ ਇਹ ਤਿੰਨੇ ਜਿਹੜੇ ਨੇ ਖਾਲੀ ਛੱਡ ਸਕਦੇ ਹੋ, ਕਿਉਂਕਿ ਇਹਨਾਂ ਤੇ ਸਟਾਰ ਨਹੀਂ ਲੱਗਿਆ। ਜੇ ਤੁਹਾਡੇ ਕੋਲੇ ਕੁਝ ਹੈਗਾ ਤਾਂ ਤੁਸੀਂ ਭਰ ਸਕਦੇ ਹੋ। ਅੱਗੇ ਆ ਗਿਆ ਜੀ ਕੰਟੈਕਟ ਡਾਟਾ। ਕੰਟੈਕਟ ਡਾਟਾ ਦੇ ਵਿੱਚ ਤੁਸੀਂ ਆਪਣਾ ਐਡਰੈਸ ਦੇਣਾ ਇੰਡੀਆ ਦਾ, ਜੋ ਵੀ ਤੁਹਾਡਾ ਹੈਗਾ, ਸਟਰੀਟ, ਹਾਊਸ ਨੰਬਰ। ਆਪਣੇ ਪਿੰਡ ਵਾਲਿਆਂ ਦਾ ਹਾਊਸ ਨੰਬਰ ਨਹੀਂ ਹੁੰਦਾ, ਤੁਸੀਂ ਕੋਈ ਵੀ ਹਾਊਸ ਨੰਬਰ ਪਾ ਸਕਦੇ ਹੋ, ਪਰ ਤੁਹਾਨੂੰ ਉੱਥੇ ਜਦੋਂ ਐਮਬੈਸੀ 'ਚ ਜਾਂਦੇ ਹੋ ਕਈ ਵਾਰ ਪੁੱਛ ਲੈਂਦੇ ਨੇ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਕੀ ਪਾਇਆ। ਇਹ ਚੀਜ਼ ਦਾ ਧਿਆਨ ਰੱਖਿਓ। ਪਿੰਨ ਕੋਡ ਆ ਗਿਆ, town, city, country, telephone number. ਜਿਹੜੀ ਮੈਂ ਦਿਖਾਉਣ ਦਾ ਕਾਰਨ ਇਹੀ ਹੈ ਵੀ ਜਿਹੜੇ ਮੇਰੇ ਭੈਣ ਭਰਾ ਅਪਲਾਈ ਕਰਨਾ ਚਾਹੁੰਦੇ ਨੇ, ਉਹਨਾਂ ਦੀਆਂ ਇਹਨੂੰ ਦੇਖ ਕੇ ਲੱਤਾਂ ਕੰਬਦੀਆਂ ਹੁੰਦੀਆਂ ਨੇ ਵੀ ਇਹ ਪਤਾ ਨਹੀਂ ਕੀ ਹੈ। ਇਹੀ ਆਪਾਂ ਨੂੰ ਇੱਕ ਏਜੰਟ ਇਹੀ ਭਰ ਕੇ ਦਿੰਦਾ ਇਹਦੀ, ਉਹ ਤੁਹਾਡੇ ਤੋਂ ਬਾਅਦ ਚ 5 ਲੱਖ ਮੰਗ ਲੈਂਦਾ, 10 ਮੰਗ ਲੈਂਦਾ, ਚਾਹੇ 1 ਲੱਖ ਮੰਗ ਲੇ, ਹੋਰ ਕੁਝ ਨਹੀਂ ਹੈਗਾ ਇਹਦੇ 'ਚ। ਅੱਗੇ ਆ ਗਿਆ ਜੀ ਆਇਡੈਂਟੀਫਿਕੇਸ਼ਨ ਪੇਪਰ। ਤੁਹਾਡੇ ਲਈ ਕੀ ਆ? ਆਰਡੀਨਰੀ ਪਾਸਪੋਰਟ ਹੀ ਹੁੰਦਾ ਆਪਣੇ ਕੋਲੇ, ਠੀਕ ਹੈ ਜੀ। ਉਹਦਾ ਪਾਸਪੋਰਟ ਨੰਬਰ ਪਾਉਣਾ, ਕਦੋਂ ਇਸ਼ੂ ਹੋਇਆ ਤੇ ਕਦੋਂ ਤੱਕ ਹੈਗਾ ਉਹ ਤੇ ਕਿੱਥੋਂ ਇਸ਼ੂ ਹੋਇਆ, ਹਰ ਇੱਕ ਚੀਜ਼ ਤੁਸੀਂ ਉਹਦੀ ਡਿਟੇਲ ਦੇਣੀ ਆ। ਇੱਥੇ ਤੁਸੀਂ ਪਾਉਣਾ ਕੁਛ ਪਾ ਦਿਓ, ਨਹੀਂ ਇਹਦੇ ਤੁਸੀਂ ਰਿਪਬਲਿਕ ਆਫ ਇੰਡੀਆ ਵੀ ਪਾ ਸਕਦੇ ਹੋ ਇੱਥੇ ਐਂਡ ਵਾਲੇ 'ਚ ਇਸ਼ੂ ਇਨ ਆ ਉੱਥੇ ਸਿਟੀ ਆ ਜੀ ਜਿੱਥੋਂ ਆਪਾਂ ਨੂੰ ਹੋਇਆ, ਚੰਡੀਗੜ੍ਹ ਜਾਂ ਦਿੱਲੀ ਤੋਂ। ਉਸ ਤੋਂ ਬਾਅਦ ਆ ਗਿਆ ਜੀ ਟਰੈਵਲ ਡਾਟਾ। ਤੁਸੀਂ ਕਿਉਂ ਜਾਣਾ ਚਾਹੁੰਦੇ ਹੋ ਜਰਮਨ 'ਚ, ਤੁਸੀਂ ਕੀ ਹੈਗੇ ਹੋ, ਸਟੱਡੀ ਤੇ ਹੋ, ਇੰਪਲੋਇਮੈਂਟ ਤੋਂ, ਲੈਂਗੁਏਜ ਵਾਸਤੇ, ਫੈਮਿਲੀ ਆ ਜਾਂ ਅਦਰ, ਤੁਸੀਂ ਉਹਨੂੰ ਐਕਸਪਲੇਨ ਕਰ ਸਕਦੇ ਹੋ। ਕਦੋਂ ਤੋਂ ਜਾਣਾ ਤੇ ਕਦੋਂ ਤੱਕ ਜਾਣਾ, ਜਾਂ ਤੁਸੀਂ ਇਹਨੂੰ ਟੂ ਨੂੰ ਖਾਲੀ ਛੱਡ ਸਕਦੇ ਹੋ। ਅਦਰਵਾਈਜ਼ ਤੁਹਾਡੇ ਲਈ 1 ਸਾਲ ਦਾ ਵੀਜ਼ਾ ਤੁਸੀਂ ਅਪਲਾਈ ਕਰ ਰਹੇ ਹੋ ਓਪਰਚੁਨਿਟੀ ਕਾਰਡ ਦਾ, ਤੁਸੀਂ ਡੇਟ ਪਾ ਸਕਦੇ ਹੋ ਵੀ ਤੁਸੀਂ ਕਦ ਤੋਂ ਜਾਣਾ ਚਾਹੁੰਦੇ ਹੋ, ਕਿਉਂਕਿ ਉਹਦੇ ਬਾਅਦ ਤੁਹਾਡੇ ਲਈ ਪਹਿਲਾਂ ਡਾਕੂਮੈਂਟ ਪੂਰੇ ਹੋਣੇ ਚਾਹੀਦੇ ਨੇ। ਉਹ ਤੁਹਾਨੂੰ ਅੱਗੇ ਮੈਂ ਦਿਖਾਉਣਾ ਚੈੱਕ ਲਿਸਟ ਦੇ ਵਿੱਚ। ਅੱਗੇ ਹੈਗਾ ਜੀ ਰੈਫਰੈਂਸ। ਇਹ ਬੜਾ ਜ਼ਰੂਰੀ ਹੈ ਜੀ, ਇਹ ਤੁਸੀਂ ਧਿਆਨ ਨਾਲ ਦੇਖ ਲਓ, ਠੀਕ ਹੈ ਜੀ, ਵੀ ਤੁਸੀਂ ਇਹਦੇ 'ਚ ਦੇਖੋ ਕਿਉਂ ਆਉਣਾ ਚਾਹੁੰਦੇ ਹੋ। ਇਹ ਵਾਲਾ ਤੁਸੀਂ ਟਾਈਪ ਆਫ ਰੈਫਰੈਂਸ ਆ ਤੁਹਾਡਾ, ਤੁਸੀਂ ਇਹਦੇ 'ਚ ਇਸੇ ਨੂੰ ਛੱਡ ਸਕਦੇ ਹੋ। ਉਸ ਤੋਂ ਬਾਅਦ ਨੇਮ ਆਫ ਐਜੂਕੇਸ਼ਨ, ਜਿਹਦੇ ਲਈ ਤੁਸੀਂ ਆ ਰਹੇ ਹੋ, ਜੇ ਤੁਸੀਂ ਐਜੂਕੇਸ਼ਨ ਲਈ ਆ ਰਹੇ ਹੋ ਉਹ ਯੂਨੀਵਰਸਿਟੀ ਦਾ, ਕਾਲਜ ਦਾ ਨਾਮ ਪਾ ਸਕਦੇ ਹੋ, ਜਾਂ ਤੁਸੀਂ ਜੌਬ ਤੇ ਆ ਰਹੇ ਹੋ ਤਾਂ ਤੁਸੀਂ ਉਹਨੂੰ ਲਿਖ ਸਕਦੇ ਹੋ, ਓਪਰਚੁਨਿਟੀ ਕਾਰਡ ਲਿਖ ਸਕਦੇ ਹੋ ਤੁਸੀਂ ਇੱਥੇ। ਇਹ ਚੀਜ਼ ਆ ਗਈ ਆ। ਅੱਗੇ ਆ ਗਿਆ ਜੀ, ਇਹ ਤੁਸੀਂ ਭਰਨਾ ਤਾਂ ਭਰ ਸਕਦੇ ਹੋ, ਜਿਹੜੀ ਸਿਟੀ ਵਗੈਰਾ ਜੋ ਵੀ ਤੁਹਾਡੇ ਜਾਣਾ ਆਉਣਾ, ਤੇ ਨਹੀਂ ਤਾਂ ਨਾ ਵੀ ਸਹੀ ਆ ਤਾਂ ਕੋਈ ਚੱਕਰ ਨਹੀਂ। ਅੱਗੇ ਆ ਜਾਂਦੇ ਨੇ ਸਟਾਰ ਵਾਲੀਆਂ। ਸਟਾਰ ਵਾਲਿਆਂ 'ਚ ਸਭ ਤੋਂ ਬੰਦੇ ਆਪਣੇ ਇੱਥੇ ਆ ਕੇ ਕਨਫਿਊਜ਼ ਹੁੰਦੇ ਨੇ ਦੋ ਚੀਜ਼ਾਂ ਤੇ ਵੀ ਇੱਥੇ ਭਾਜੀ ਕਿਹਦਾ ਐਡਰੈਸ ਭਰਨਾ, ਕੀ ਭਰਨਾ, ਇੱਥੇ ਕੀ ਆਊਗਾ।
ਤੁਹਾਨੂੰ ਇਹਦੇ ਬਾਰੇ ਮੈਂ ਦੱਸਦਾ ਜੀ, ਜਦੋਂ ਹੁਣ ਆਪਾਂ ਬਲੌਕਡ ਅਕਾਊਂਟ ਬਣਾਉਂਦੇ ਆ, ਉਹਦੇ 'ਚ ਆਪਾਂ ਨੂੰ ਇੱਕ ਆਪਸ਼ਨ ਹੁੰਦੀ ਆ ਤੁਹਾਡੇ ਸਾਰਿਆਂ ਵਾਸਤੇ, ਬਹੁਤ ਈਜ਼ੀ ਆ, ਅਕੋਮੋਡੇਸ਼ਨ ਲੱਭਣ ਵਾਲੀ। ਉਹ 'ਤੇ ਤੁਸੀਂ ਜਦੋਂ ਅਪਲਾਈ ਕਰ ਦਿੰਦੇ ਹੋ, ਤੁਹਾਨੂੰ ਇੱਕ ਘਰ ਦਾ ਕੰਟਰੈਕਟ ਆਉਂਦਾ ਹੁੰਦਾ। ਉਹ ਕੰਟਰੈਕਟ ਆ ਜਿਹੜਾ ਆਊਗਾ, ਉਹਤੇ ਤੁਹਾਡਾ ਐਡਰੈਸ ਲਿਖਿਆ ਹੋਊਗਾ। ਆਹ ਸਾਰੇ 'ਚ ਐਡਰੈਸ ਭਰ ਦੇਣਾ। ਜਿਹੜਾ ਬੰਦਾ ਆਪਾਂ ਨੂੰ ਕੰਟਰੈਕਟ ਦੇ ਰਿਹਾ ਘਰ ਦਾ, ਉਹ ਬੰਦੇ ਦਾ ਉਰੇ ਨਾਂ ਤੇ ਐਡਰੈਸ ਆਊਗਾ। ਉਹ ਤੁਸੀਂ ਨਾਂ ਤੇ ਫਸਟ ਨੇਮ ਤੇ ਲਾਸਟ ਨੇਮ ਆਊਗਾ। ਜਿਹੜੇ ਬੰਦੇ ਨੂੰ ਸਟੱਡੀ ਵੀਜ਼ੇ ਵਾਸਤੇ ਜਾਂ ਲੈਂਗੁਏਜ ਵਾਸਤੇ ਅਪਲਾਈ ਕਰ ਰਹੇ ਨੇ, ਉਹਨਾਂ ਵਾਸਤੇ ਇਹ ਆ, ਉਹ ਉਹਦਾ ਐਡਰੈਸ ਭਰਨਗੇ ਉਰੇ ਵੀ ਹਾਂਜੀ ਅਸੀਂ ਲੈਂਗੁਏਜ ਵਾਸਤੇ ਚੱਲੇ ਹਾਂ, ਸਕੂਲ ਦਾ, ਕਾਲਜ ਦਾ, ਯੂਨੀਵਰਸਿਟੀ ਦਾ। ਉਹਦੇ 'ਚ ਜਿਹੜਾ ਤੁਹਾਡਾ ਕੋਈ ਸੈਕਟਰੀ ਆ ਜਾਂ ਤੁਹਾਡੇ ਸਕੂਲ ਦਾ, ਕਾਲਜ ਦਾ ਜੋ ਵੀ ਹੈਗਾ ਬੰਦਾ, ਉਹਦਾ ਇੱਥੇ ਫਸਟ ਨੇਮ ਤੇ ਲਾਸਟ ਨੇਮ ਆਊਗਾ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਿਓ, ਕਿਤੇ ਕੱਲ੍ਹ ਨੂੰ ਮੇਰੇ ਭੈਣ ਭਰਾ ਕਹਿਣ ਵੀ ਅੱਛਾ ਜੀ ਅਸੀਂ ਗਲਤ ਭਰ ਲਿਆ ਭਾਜੀ, ਸਾਡੇ ਤੋਂ ਗਲਤੀ ਹੋ ਗਈ ਆ, ਵੀ ਇੱਥੇ ਤਾਂ ਯੂਨੀਵਰਸਿਟੀ ਦਾ। ਜਿਹੜੇ ਸਟੱਡੀ ਵੀਜ਼ੇ ਵਾਲੇ ਨੇ ਉਹ ਯੂਨੀਵਰਸਿਟੀ ਦਾ ਭਰਨਗੇ ਇੱਥੇ। ਜਿਹੜਾ ਉੱਥੇ ਤੁਹਾਡਾ ਕੋਈ ਜੋ ਵੀ ਹੈਗਾ, ਕੋਈ ਕਿਸੇ ਦਾ ਪੀਟਰ ਕੋਚਨ ਆ, ਕਿਸੇ ਦਾ ਕੋਈ, ਜਿਵੇਂ ਸਾਡੇ ਵਾਲੇ ਸਕੂਲ ਦੀ ਸੀਗੀ ਪੀਟਰ ਅੰਜਲੀਕਾ, ਇੱਥੇ ਪੀਟਰ ਆਊਗਾ, ਇੱਥੇ ਅੰਜਲੀਕਾ ਆਊਗਾ। ਉਹਦੀ ਨੈਸ਼ਨਲਿਟੀ, ਡੇਟ ਆਫ ਬਰਥ ਆਪਾਂ ਨੂੰ ਪਤਾ ਨਹੀਂ ਹੁੰਦਾ, ਉਹ ਤੁਸੀਂ ਛੇੜਨ ਦੀ ਲੋੜ ਨਹੀਂ ਹੈਗੀ। ਸਟਰੀਟ ਤੇ ਜੋ ਵੀ ਉਹਦਾ ਨੰਬਰ ਹੈ, ਜਿਹੜਾ ਤੁਹਾਡੀ ਯੂਨੀਵਰਸਿਟੀ ਕਾਲਜ ਦਾ ਨੰਬਰ, ਉੱਥੇ ਉਹ ਆ ਜਾਊਗਾ। ਜਿਨ੍ਹਾਂ ਦਾ ਨਹੀਂ ਹੈਗਾ, ਜਿਨ੍ਹਾਂ ਕੋਲੇ ਅਕਮੋਡੇਸ਼ਨ ਲਈ ਹੈ ਜਿਨ੍ਹਾਂ ਨੇ, ਉਹ ਇੱਥੇ ਸਿਰਫ ਉਹ ਚੀਜ਼ ਨੂੰ ਐਡ ਕਰਨਗੇ ਓਪਰਚੁਨਿਟੀ ਕਾਰਡ ਵਾਸਤੇ, ਕਿਉਂਕਿ ਇਹ ਓਪਨ ਵਰਕ ਪਰਮਿਟ ਹੈ। ਇਹ ਵੀ ਤੁਹਾਨੂੰ ਕਲੀਅਰ ਹੋ ਗਿਆ। ਇੱਥੇ ਤੁਹਾਨੂੰ means of support and detail regarding the stay, ਵੀ ਤੁਸੀਂ ਕਿਹੜੀ ਚੀਜ਼ ਤੁਹਾਨੂੰ ਸਪੋਰਟ ਕਰ ਰਹੀ ਆ। ਇਹਦੇ 'ਚ ਮੈਂ ਅੱਗੇ ਮੈਂਸ਼ਨ ਕਰ ਦੂੰਗਾ, ਜੇ ਤਾਂ ਕਿਸੇ ਨੂੰ ਕੋਈ ਇਨਵੀਟੇਸ਼ਨ ਲੈਟਰ ਦਿੰਦਾ ਹੈ ਜਰਮਨ ਤੋਂ ਜਾਂ ਕਿਸੇ ਦਾ ਰਿਸ਼ਤੇਦਾਰ ਜਾਂ ਕੋਈ ਕੰਪਨੀ ਵਾਲਾ, ਫਿਰ ਤੁਸੀਂ ਇਹਦੇ 'ਚ ਯੈਸ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਨੋ ਕਰਕੇ ਇੱਥੇ ਤੁਸੀਂ ਲਿਖੋਗੇ ਬਲੌਕਡ ਅਕਾਊਂਟ। ਠੀਕ ਹੈ ਜੀ, ਜਰਮਨ 'ਚ ਉਹਨੂੰ ਕਹਿਣਗੇ ਸਪੈਰਕੋਂਟੋ, ਨਾਰਮਲ ਤੌਰ ਤੇ ਬਲੌਕਡ ਅਕਾਊਂਟ ਤੁਸੀਂ ਇੱਥੇ ਲਿਖ ਦੇਣਾ ਹੈ। ਉਹਦੇ 'ਚ ਤੁਸੀਂ ਟਾਊਨ ਤੇ ਸਿਟੀ ਪਾ ਸਕਦੇ ਹੋ ਜਿਹੜੀ 'ਚ ਆਪਾਂ ਚੱਲੇ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਪਹਿਲਾਂ ਉੱਪਰ ਅਕੋਮੋਡੇਸ਼ਨ ਦੇ ਰਿਗਾਰਡਿੰਗ। ਇੱਥੇ ਤੁਸੀਂ ਸਿੰਗਲ ਰੂਮ ਜੋ ਐਡ ਕਰਨਾ ਤਾਂ ਕਰ ਸਕਦੇ ਹੋ, ਅਦਰਵਾਈਜ਼ ਇਹ ਜ਼ਰੂਰੀ ਨਹੀਂ ਹੈਗਾ। ਜੇ ਤੁਸੀਂ ਜਰਮਨ 'ਚ ਪਹਿਲਾਂ ਰਹਿ ਕੇ ਗਏ ਹੋ ਤਾਂ ਯੈਸ, ਜੇ ਨਹੀਂ ਤਾਂ ਰਹਿਣ ਦਿਓ, ਇਹਨੂੰ ਵੀ ਛੇੜਨ ਦੀ ਲੋੜ ਨਹੀਂ। ਅੱਗੇ ਆ ਦੋ ਤਿੰਨ ਆਪਸ਼ਨ ਤੁਸੀਂ ਪੜ੍ਹ ਕੇ ਇਹਨਾਂ ਦੇ ਆਪਣੇ ਹਿਸਾਬ ਨਾਲ ਕਲਿੱਕ ਕਰਕੇ ਜਦੋਂ ਇੱਥੇ ਜਾ ਕੇ ਤੁਸੀਂ ਕੰਟੀਨਿਊ ਕਰੋਗੇ, ਤੁਹਾਨੂੰ ਇੱਕ PDF ਬਣ ਜਾਊਗਾ ਪੂਰੇ ਦਾ ਪੂਰਾ 3-4 ਪੇਜਾਂ ਦਾ। ਉਹ ਸੇਮ PDF ਹੋਊਗਾ ਜਿੱਦਾਂ ਦਾ ਆਪਾਂ ਨੂੰ ਏਜੰਟ ਬਣਾ ਕੇ ਦਿੰਦੇ ਨੇ, ਵਿਦ ਬਾਰ ਕੋਡ, ਹਰ ਇੱਕ ਚੀਜ਼ ਸੇਮ ਬਣ ਜਾਊਗੀ ਤੁਹਾਡੀ ਉਹ। ਤੇ ਉਹਦੇ ਉੱਤੇ ਸਾਈਡ ਤੇ ਇੱਕ ਲੱਗ ਜਾਂਦੀ ਆ ਫੋਟੋ। ਉਹ ਜਦੋਂ ਤੁਸੀਂ ਕੰਟੀਨਿਊ ਕਰੋਗੇ, ਤੁਹਾਡੇ ਸਾਹਮਣੇ ਆਪਣੇ ਆਪ ਆ ਜਾਊ, ਤੁਹਾਨੂੰ ਪਤਾ ਲੱਗ ਜਾਊਗਾ ਵੀ ਤੁਸੀਂ ਭਰ ਲਿਆ ਇਹ। ਤੇ ਦੂਸਰੇ ਨੰਬਰ ਤੇ ਜੇ ਤੁਹਾਡੇ ਤੋਂ ਕੋਈ ਚੀਜ਼ ਗਲਤ ਭਰੀ ਗਈ ਹੈ, ਕੋਈ ਚੀਜ਼ ਗਲਤ, ਕਿਸੇ ਦਾ ਨਾਂ ਜਾਂ ਐਡਰੈਸ, ਕੋਈ ਚੀਜ਼ ਮਿਸਟੇਕ ਹੋ ਗਿਆ, ਘਬਰਾਉਣਾ ਨਹੀਂ, ਟੈਨਸ਼ਨ ਨਹੀਂ ਲੈਣੀ ਕਿਸੇ ਚੀਜ਼ ਦੀ ਵੀ। ਤੁਸੀਂ ਇਹਨੂੰ ਦੁਬਾਰਾ ਇਹਦੇ ਵਿੱਚ ਜਾਣਾ, ਸੇਵ ਕਰ ਲੈਣਾ ਨਾਲ ਦੀ ਨਾਲ ਇੱਥੇ ਸੇਵ ਵਾਲੀ ਆਪਸ਼ਨ ਤੋਂ ਉਹਨੂੰ ਦੁਬਾਰਾ ਓਪਨ ਕਰਨਾ, ਉੱਥੇ ਜਾ ਕੇ ਤੁਸੀਂ ਐਡਿਟ ਕਰ ਸਕਦੇ ਹੋ। ਇੱਕ ਵਾਰੀ ਐਡਿਟ ਕਰੋ, ਚਾਹੇ ਪੰਜ ਵਾਰ ਐਡਿਟ ਕਰੋ, ਚਾਹੇ 10 ਵਾਰ ਐਡਿਟ ਕਰੋ, ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਤੁਸੀਂ ਇਹਨੂੰ ਐਡਿਟ ਕਰ ਸਕਦੇ ਹੋ। ਜਿੰਨੀ ਵਾਰੀ ਐਡਿਟ ਕਰਕੇ ਇਹਨੂੰ ਕੰਟੀਨਿਊ ਕਰੋਗੇ, ਉਨੀ ਵਾਰ ਤੁਹਾਡਾ ਜਿਹੜਾ ਬਾਰ ਕੋਡ ਹੈ ਉਹ ਚੇਂਜ ਹੋ ਸਕਦਾ।
ਇਹ ਸੀਗਾ ਤੁਹਾਡਾ ਫਾਰਮ। ਤੇ ਉਸ ਤੋਂ ਬਾਅਦ ਆ ਜਾਓ ਦੂਜੇ ਤੇ ਆ ਜਾਓ। ਹੋ ਸਕਦਾ ਮੇਰਾ ਕਈ ਵਾਰ ਬੋਲਣ ਦਾ ਐਕਸੈਂਟ ਦਾ ਥੋੜ੍ਹਾ ਜਿਹਾ ਫਰਕ ਰਹਿ ਜੇ ਜਰਮਨ ਕਰਕੇ ਕਈ ਵਾਰੀ, ਉਹ ਚੀਜ਼ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਦੱਸਦਾ ਭਰਾਵੋ। ਅੱਗੇ ਆ ਗਿਆ ਜੀ ਡਿਕਲੇਰੇਸ਼ਨ ਫਾਰਮ। ਡਿਕਲੇਰੇਸ਼ਨ ਫਾਰਮ ਦੇ ਵਿੱਚ ਕੱਖ ਨਹੀਂ ਹੁੰਦਾ। ਜਿਹੜਾ ਤੁਸੀਂ ਪਹਿਲਾਂ ਐਪਲੀਕੇਸ਼ਨ ਫਾਰਮ ਭਰੋਗੇ, ਉਹਦੇ ਉੱਤੇ ਬਾਰਕੋਡ ਆ ਜਾਊਗਾ, ਭਰਨਾ ਤੁਸੀਂ ਇੱਥੇ ਭਰ ਸਕਦੇ ਹੋ, ਉਹ ਕੋਈ ਜ਼ਰੂਰੀ ਨਹੀਂ ਹੈਗਾ। ਉਹ ਤੋਂ ਬਾਅਦ ਤੁਸੀਂ ਆਪਣਾ ਨਾਮ, ਐਡਰੈਸ ਸਾਰਾ ਕੁਛ ਆਪਣਾ ਦੇਣਾ। ਇਹ 'ਤੇ ਆਪਾਂ ਈਮੇਲ ਰਾਹੀਂ ਥੋੜ੍ਹਾ ਜਿਹਾ ਜਲਦੀ ਹੋ ਜਾਂਦਾ, ਈਮੇਲ ਰੱਖੋ ਹਮੇਸ਼ਾ। ਉਹ ਤੋਂ ਬਾਅਦ ਆਹ ਦੋ ਆਪਸ਼ਨਾਂ ਤੁਹਾਡੇ ਕੋਲੇ ਫਿਰ ਨੇ, ਜੋ ਤੁਸੀਂ ਇੱਕ ਸਿਲੈਕਟ ਕਰਨੀ ਹੈ, ਆਪਣੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ ਜੋ ਵੀ ਤੁਹਾਨੂੰ ਸਹੀ ਲੱਗਦੀ ਆ। ਨਾਰਮਲ ਤੌਰ 'ਤੇ ਮੈਂ ਤਾਂ ਹਮੇਸ਼ਾ ਹੀ ਪਹਿਲੇ ਵਾਲੀ ਆਪਸ਼ਨ ਸਿਲੈਕਟ ਕਰੂੰਗਾ, ਬਾਈ ਈਮੇਲ ਵਾਲੀ। ਉਹ ਸੈਕਿੰਡ ਦੇ ਵਿੱਚ ਆ ਜਾਂਦਾ ਜੀ, ਜੇ ਤੁਸੀਂ ਇਨ ਕੇਸ ਤੁਹਾਡੇ ਨਾਲ ਕੰਟੈਕਟ ਨਹੀਂ ਹੋ ਰਿਹਾ ਜਾਂ ਕੋਈ ਵੀ ਚੀਜ਼ ਲਾ ਲਓ, ਤਾਂ ਕਿਹੜੇ ਬੰਦੇ ਨਾਲ ਉਹ ਕੰਟੈਕਟ ਕਰ ਸਕਣ? ਤੁਹਾਡੇ ਵਕੀਲ ਨਾਲ, ਜੇ ਤੁਸੀਂ ਵਕੀਲ ਕੀਤਾ, ਜਾਂ ਤੁਹਾਡਾ ਫੈਮਿਲੀ ਮੈਂਬਰ ਹੈ, ਜਾਂ ਤੁਹਾਨੂੰ ਕੋਈ ਸਪਾਂਸਰ ਕਰ ਰਿਹਾ। ਸਪਾਂਸਰ ਕਈ ਵਾਰ ਬੰਦੇ ਏਜੰਟਾਂ ਤੋਂ ਕਰਾਉਂਦੇ ਨੇ ਫਾਈਲ ਤਿਆਰ, ਤਾਂ ਕਰਕੇ ਏਜੰਟ ਆਪਣਾ ਪਾ ਦਿੰਦੇ ਹੁੰਦੇ ਨੇ ਉਹਦੇ 'ਚ। ਜੇਕਰ ਨਹੀਂ ਤਾਂ ਤੁਸੀਂ ਆਪਣਾ ਫੈਮਿਲੀ ਮੈਂਬਰ ਪਾ ਕੇ ਕਿਸੇ ਵੀ ਯਾਰ ਦੋਸਤ ਦਾ, ਚਾਚੇ ਤਾਏ ਦਾ, ਉਹਦਾ ਐਡਰੈਸ ਤੇ ਈਮੇਲ, ਫੋਨ ਨੰਬਰ ਤੁਸੀਂ ਉਹਦੇ 'ਚ ਐਡ ਕਰ ਦੇਣਾ, ਥੱਲੇ ਮਾਰ ਦੇਣੇ ਨੇ ਸਾਈਨ, ਤੇ ਜਿਹੜਾ ਡਿਕਲੇਰੇਸ਼ਨ ਫਾਰਮ ਆ ਤੁਹਾਡਾ ਇਹ ਹੋ ਗਿਆ। ਚਲੋ ਜੀ, ਅੱਗੇ ਆ ਜਾਓ। ਸਮਝਾਉਣ ਨੂੰ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀਡੀਓ ਲੰਬੀ ਹੋ ਜੂ, ਮੈਂ ਕੋਸ਼ਿਸ਼ ਕਰ ਰਿਹਾ ਤੁਹਾਨੂੰ ਹੋਰ ਵੀ ਸ਼ਾਰਟਸ ਦੇ ਵਿੱਚ ਸਮਝਾ ਸਕਾਂ ਤੇ ਜਲਦੀ ਜਲਦੀ ਸਮਝਾ ਸਕਾਂ, ਜਿਹੜੇ ਸਾਡੇ ਭੈਣ ਭਰਾ ਬੋਰ ਨਾ ਹੋਣ। ਫੋਟੋਆਂ ਚਾਹੀਦੀਆਂ ਨੇ ਜੀ ਇਹਦੇ ਵਾਸਤੇ, ਸਪੈਸ਼ਲ ਫੋਟੋ ਹੁੰਦੇ ਆ ਜਰਮਨ, ਥੋੜ੍ਹਾ ਜਿਹਾ ਫੇਸ ਵੱਡਾ ਦਿਖਾਇਆ ਹੁੰਦਾ ਇਹਨਾਂ ਨੇ। ਤੇ ਉਸ ਤੋਂ ਬਾਅਦ ਡਾਟਾ ਚਾਹੀਦਾ ਤੁਹਾਨੂੰ, ਪੇਜ, ਡਾਟਾ ਪੇਜ ਦਾ, ਯਾਨੀ ਕਿ ਪਾਸਪੋਰਟ ਦੇ ਪਹਿਲੀ ਤੇ ਲਾਸਟ ਪੇਜ ਦੀ ਫੋਟੋ ਕਾਪੀ ਚਾਹੀਦੀ ਹੈ। ਹਮੇਸ਼ਾ ਦੋ ਕਾਪੀਆਂ ਕਰਾਉਣੀਆਂ ਨੇ, ਫਰੰਟ ਵਾਲੀ ਦੀ ਵੀ, ਲਾਸਟ ਵਾਲੀ ਦੀ। ਤੁਸੀਂ ਦੋ ਕਾਪੀਆਂ ਨਾਲ ਲੈ ਕੇ ਜਾਣੀਆਂ ਨੇ ਐਮਬੈਸੀ ਦੇ ਵਿੱਚ, ਇੱਕ ਜਿਹੜੀ ਤੁਸੀਂ ਉਹਨਾਂ ਨੂੰ ਦੇਣੀ ਆ, ਇੱਕ ਤੁਹਾਡੇ ਕੋਲੇ ਰਵੇ ਹੱਥ ਦੇ ਵਿੱਚ, ਬਾਅਦ ਚੋਂ ਲੈ ਲੈਂਦੇ ਨੇ ਪੇਪਰ ਤੁਹਾਡੇ ਤੋਂ। ਅੱਗੇ ਹੈਗਾ ਜੀ ਪ੍ਰੂਫ ਆਫ ਫਾਈਨੈਂਸ਼ੀਅਲ ਮੀਨਸ। ਜਿਹੜੇ ਜਿਹੜੇ ਮੇਰੇ ਭੈਣਾਂ ਭਰਾਵਾਂ ਨੇ ਐਲੀਜੀਬਿਲਟੀ ਨਹੀਂ ਚੈੱਕ ਕੀਤੀ, ਉਹ ਜਦੋਂ ਐਲੀਜੀਬਿਲਟੀ ਚੈੱਕ ਕਰਨਗੇ, ਉਹਦੇ ਤੁਹਾਨੂੰ ਇਹ ਕੁਐਸਚਨ ਪੁੱਛਿਆ ਜਾਂਦਾ ਹੈ। ਤੁਸੀਂ ਜਾ ਕੇ ਐਲੀਜੀਬਿਲਟੀ ਚੈੱਕ ਕਰ ਸਕਦੇ ਹੋ, ਉਹਦੇ ਤੇ ਮੈਂ ਵੀਡੀਓ ਬਣਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਉਹਦੇ ਵਾਸਤੇ ਐਲੀਜੀਬਲ ਹੈਗੇ ਹੋ ਤਾਂ ਤੁਸੀਂ ਆਹ ਸਾਈਟ ਤੇ ਆਓ ਤੇ ਅੱਗੇ ਅੱਗੇ ਆਪਣਾ ਅਪਲਾਈ ਕਰੋ। 1027 ਯੂਰੋ ਦੇ ਹਿਸਾਬ ਨਾਲ ਪਰ ਮੰਥ ਦਾ, ਤੇ ਇਹਨੂੰ ਤੁਸੀਂ 12,500 ਯੂਰੋ, 12,500 ਯੂਰੋ ਮੰਨ ਕੇ ਚੱਲੋ, ਕਿਉਂਕਿ 150-200 ਯੂਰੋ ਦਾ ਆਪਣਾ ਟੈਕਸ ਟੁਕਸ ਹੁੰਦਾ ਬੈਂਕ ਦਾ, ਉਹ ਸਾਰਾ ਕੁਝ ਪਾ ਕੇ ਤੁਹਾਡਾ 12,500 ਯੂਰੋ ਬਣੂਗਾ। ਤੇ ਉਹ ਤੁਸੀਂ ਬਲੌਕਡ ਅਕਾਊਂਟ ਬਣਾਉਣਾ। ਬਲੌਕਡ ਅਕਾਊਂਟ ਸੇਮ GIC ਵਾਂਗੂ ਆ। ਜੇ ਨਹੀਂ ਤੁਹਾਨੂੰ ਪਤਾ ਕਿੱਦਾਂ ਬਣੂ, ਕਿੱਦਾਂ ਬਣਾਉਣਾ, ਉਹ ਤੇ ਆਪਾਂ ਅਲੱਗ ਤੋਂ ਵੀਡੀਓ ਬਣਾ ਦਾਂਗੇ, ਕਿਉਂਕਿ ਇਹਦੇ ਵਿੱਚ ਫਿਰ ਬਹੁਤ ਲੰਬਾ ਹੋਊ, ਬਹੁਤ ਖਿਚੜੀ ਬਣੂਗੀ। ਆਪਣੇ ਇੰਡੀਆ 'ਚ ICICI bank ਵਾਲੇ ਬਣਾਉਂਦੇ ਨੇ, ਇਹ ਮੈਂ ਤੁਹਾਨੂੰ ਦੱਸਤਾ ਜੀ, ਉਹ ਬਣਾਉਂਦੇ ਨੇ। ਇਹਦੇ ਵਿੱਚ ਹੀ ਜਦੋਂ ਇੱਕ ਇਹਨਾਂ ਦੀ ਸਾਈਟ ਆ ਬੈਂਕ ਦੀ, ਇੱਕ ਮਿੰਟ ਰੁਕੋ ਜਾਓ, ਮੈਂ ਦੇਖ ਕੇ ਤੁਹਾਨੂੰ ਹੁਣੀ ਦੱਸ ਦਿੰਦਾ। ਐਕਸਪਾਟਰੀਓ, ਇੱਕ ਇਹਨਾਂ ਦੀ ਸਾਈਟ ਹੈ ਜੀ ਐਕਸਪਾਟਰੀਓ, ਉਹ ਤੇ ਤੁਸੀਂ ਬਲੌਕਡ ਅਕਾਊਂਟ ਜਾ ਕੇ ਬਣਾ ਸਕਦੇ ਹੋ ਆਪ ਤੋਂ ਵੀ ਆਨਲਾਈਨ ਸਾਰਾ ਕੁਝ। ਉਹ ਤੁਹਾਨੂੰ ਅਕਮੋਡੇਸ਼ਨ ਵੀ ਪ੍ਰੋਵਾਈਡ ਕਰਾਉਂਦੀ ਆ। ਜੇ ਤੁਸੀਂ ਅਕਮੋਡੇਸ਼ਨ ਕਰਨਾ ਚਾਹੁੰਦੇ ਹੋ, ਅਕਮੋਡੇਸ਼ਨ ਪ੍ਰੋਵਾਈਡ ਕਰਾਉਂਦੀ ਆ, ਪਲੱਸ 6 ਮੰਥ ਦੀ ਤੁਹਾਨੂੰ ਜਿਹੜੀ ਉਹ 'ਚ ਹੈਲਥ ਇੰਸ਼ੋਰੈਂਸ ਵੀ ਮਿਲਦੀ ਆ। ਤੁਹਾਨੂੰ ਐਕਸਟਰਾ ਤੋਂ ਹੈਲਥ ਇੰਸ਼ੋਰੈਂਸ ਜਿਹੜੀ ਲੈਣ ਦੀ ਜ਼ਰੂਰਤ ਨਹੀਂ ਹੈਗੀ, ਤੁਹਾਨੂੰ ਉਹਦੇ ਜ਼ਰੀਏ ਮਿਲ ਜਾਂਦੀ ਹੈ ਇਹ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਉਹਦੇ 'ਚ ਐਡਰੈਸ ਭਰਨਾ ਹੋਊਗਾ, ਕਿੱਥੇ ਘਰ ਦਾ ਜੋ ਵੀ ਰਹਿਣਾ। ਜਦੋਂ ਤੁਸੀਂ ਇਹਨਾਂ ਨਾਲ ਬਲੌਕਡ ਅਕਾਊਂਟ ਦੇ ਜ਼ਰੀਏ ਜਦੋਂ ਤੁਸੀਂ ਇਹਨਾਂ ਨਾਲ ਅਕਮੋਡੇਸ਼ਨ ਦਾ ਕਰੋਗੇ, ਤੁਹਾਨੂੰ ਇੱਕ ਕੰਮ ਦਾ ਉਹਦਾ ਆਪਣਾ ਘਰ ਦਾ ਕੰਟਰੈਕਟ ਵਗੈਰਾ ਸਾਰਾ ਕੁਝ ਮਿਲ ਜਾਂਦਾ, ਤਾਂ ਤੁਸੀਂ ਉਹਦੇ 'ਚ ਐਡ ਕਰ ਸਕਦੇ ਹੋ। ਪਹਿਲਾਂ ਤੁਸੀਂ ਬਲੌਕਡ ਅਕਾਊਂਟ ਬਣਾਓ, ਉਸ ਤੋਂ ਬਾਅਦ ਤੁਸੀਂ ਅੱਗੇ ਇਹਨੂੰ ਜਾ ਕੇ ਸਾਰਾ ਕੁਝ ਫਿਲਅਪ ਕਰੋ।
ਕਿਉਂਕਿ ਆਹ ਦੇਖੋ, ਇਹਨਾਂ ਨੇ ਮੰਗਿਆ ਨਾ proof of accommodation in Germany, ਵੀ ਤੁਸੀਂ ਉੱਥੇ ਜਾ ਕੇ ਕਿੱਥੇ ਰਹਿਣਾ, ਐਕਚੁਅਲ ਐਡਰੈਸ ਤੁਹਾਨੂੰ ਚਾਹੀਦਾ ਹੋਊਗਾ। ਉਹ ਤੁਹਾਨੂੰ ਇੱਥੋਂ ਆਪਣਾ ਇਹਨਾਂ ਤੋਂ ਬਲੌਕਡ ਅਕਾਊਂਟ ਵਾਲਿਆਂ ਚੋਂ ਲੱਭ ਜਾਣਾ ਐਕਸਪਾਟਰੀਓ ਸਾਈਟ ਦੇ ਉੱਤੋਂ। ਉਹਦੇ ਤੁਹਾਨੂੰ ਲੋੜ ਹੋਈ ਆਪਾਂ ਵੀਡੀਓ ਬਣਾ ਦਾਂਗੇ, ਠੀਕ ਹੈ ਜੀ। ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਟੈਨਸ਼ਨ ਨਹੀਂ ਲੈਣੀ ਹੈਗੀ ਕਿਸੇ ਚੀਜ਼ ਦੀ ਵੀ। ਉਹਤੇ ਵੀ ਆਪਾਂ ਵੀਡੀਓ ਬਣਾ ਦਾਂਗੇ। ਬਾਕੀ ਆਪਾਂ ਕੱਲ੍ਹ ਨੂੰ ਲਾਈਵ ਹੋਵਾਂਗੇ, ਜੇ ਕਿਸੇ ਨੇ ਕੋਈ ਕੁਐਸਚਨ ਹੋਵੇ ਜਾਂ ਕੁਝ ਵੀ ਪੁੱਛਣਾ ਹੈ ਤਾਂ ਤੁਸੀਂ ਉੱਥੇ ਲਾਈਵ 'ਚ ਪੁੱਛ ਸਕਦੇ ਹੋ। ਬਾਕੀ ਅੱਗੇ ਤੁਹਾਡੇ ਕੋਲ ਆ ਦੋ ਆਪਸ਼ਨਾਂ ਨੇ, ਦੋਨੇ ਆਪਸ਼ਨਾਂ ਦੇ ਵਿੱਚੋਂ ਤੁਸੀਂ ਇੱਕ ਸਿਲੈਕਟ ਕਰਨੀ ਹੈ, ਕਿਹੜੇ ਤੁਸੀਂ ਕਿਹੜੀ ਚੀਜ਼ ਵਾਸਤੇ ਐਲੀਜੀਬਲ ਹੋ, ਕੀ ਕੀ ਤੁਹਾਡੇ ਕੋਲ ਡਾਕੂਮੈਂਟਸ ਨੇ, ਜੋ ਵੀ ਚੀਜ਼ ਹੈਗੀ ਆ ਤੁਹਾਡੇ ਸਾਹਮਣੇ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਜਿਹੜਾ ਆਹ ਵਾਲਾ ਐਰਕੈਨੋ ਵਾਲਾ, ਇਹ ਤੁਸੀਂ ਜਿਹੜੇ ਤੁਹਾਡੇ ਡਾਕੂਮੈਂਟ ਨੇ, ਇਹ ਇਹਨਾਂ ਤੋਂ ਜਰਮਨ ਦੀ ਇੱਕ ਸੰਸਥਾ ਇੱਥੇ ਜਰਮਨ ਦੇ ਵਿੱਚ ਵੀ ਆ, ਇਹਨਾਂ ਤੋਂ ਤੁਸੀਂ ਵੈਰੀਫਾਈ ਕਰਾਉਣੇ ਨੇ ਸਾਰੇ ਦੇ ਸਾਰੇ ਡਾਕੂਮੈਂਟ ਵੀ ਤੁਹਾਡੇ ਓਰੀਜਨਲ ਨੇ, ਸਾਰਾ ਕੁਝ ਓਕੇ ਹੈ ਜੀ। ਥੋੜ੍ਹੀ ਬਹੁਤ ਤੁਹਾਨੂੰ ਫੀਸ ਵੀ ਦੇਣੀ ਪਊਗੀ। ਜੇ ਤੁਹਾਡੇ ਸਾਰੇ ਡਾਕੂਮੈਂਟ ਕਲੀਅਰ ਹੋ ਜਾਂਦੇ ਨੇ, ਫਿਰ ਇੱਥੇ ਆ ਜੈਬ ਵਾਲੇ ਆ ਜਾਂਦੇ ਨੇ, ਇਹ ਫਿਰ ਤੁਹਾਨੂੰ ਦੱਸਣਗੇ ਕਿੰਨੀ ਤੁਹਾਡੀ ਫੀਸ ਆ ਤੇ ਇਹਨੂੰ ਅੱਗੇ ਕੀ ਇਹਦਾ ਪ੍ਰੋਸੈਸ ਆ। ਇਹਨੂੰ ਤੁਸੀਂ ਜਦੋਂ ਇਹਤੇ ਕਲਿੱਕ ਕਰੋਗੇ, ਕਿਉਂਕਿ ਤੁਸੀਂ ਜਾ ਕੇ ਗੂਗਲ ਤੇ ਹੀ ਸਰਚ ਕਰੋ ਜਰਮਨ ਦੀ ਚੈੱਕ ਲਿਸਟ, ਕਿਉਂਕਿ ਇੱਥੇ ਜਦੋਂ ਵੀ ਤੁਹਾਨੂੰ ਕਲਿੱਕ ਕਰਨਾ ਤੁਸੀਂ ਡਾਇਰੈਕਟ ਇਹਨਾਂ ਦੀ ਸਾਈਟ ਤੇ ਇੱਥੇ ਪਹੁੰਚ ਜਾਓਗੇ। ਇੱਥੇ ਜਾ ਕੇ ਤੁਸੀਂ ਇਹਨੂੰ ਜਿਹੜਾ ਅਪਲਾਈ ਕਰ ਸਕਦੇ ਹੋ। ਇਹ ਵੀ ਹੋ ਗਿਆ। ਅੱਛਾ, ਜਿਹੜਾ ਕਨਫਿਊਜ਼ ਕੀਤਾ ਇਹਨਾਂ ਨੇ ਜ਼ਿਆਦਾਤਰ ਆਪਣੇ ਲੋਕਾਂ ਨੂੰ, ਆਹ ਦੋ ਲਾਈਨਾਂ ਨੇ ਬਹੁਤ ਜ਼ਿਆਦਾ ਕਨਫਿਊਜ਼ ਕੀਤਾ ਹੋਇਆ। ਜਿਹੜੇ ਮੇਰੇ ਭੈਣ ਭਰਾ ਨੂੰ ਇਹ ਦੋ ਲਾਈਨਾਂ ਦੀ ਸਮਝ ਨਹੀਂ ਆ ਰਹੀ ਹੈਗੀ, ਇਹਦਾ ਮਤਲਬ ਇਹੀ ਹੈ ਮੇਰਾ ਭਰਾ ਵੀ ਦੇਖੋ, ਜਿਨ੍ਹਾਂ ਕੋਲੇ ਤਾਂ ਜਰਮਨ ਦੀ ਲੈਂਗੁਏਜ ਦਾ ਕੋਈ ਵੀ ਸਕਿੱਲ ਹੈਗਾ, ਕੋਈ ਵੀ ਨੌਲੇਜ ਹੈਗੀ ਜਰਮਨ ਬਾਰੇ, ਉਹਨਾਂ ਦਾ ਜਿਹੜਾ ਸਰਟੀਫਿਕੇਟ ਆ ਉਹ ਸਿਰਫ ਗੋਇਤੇ ਇੰਸਟੀਚਿਊਟ ਜਾਂ ਫਿਰ OSD ਵਾਲਿਆਂ ਦਾ ਹੀ ਹੋਣਾ ਚਾਹੀਦਾ। ਅੱਗੇ ਜਿਹੜੇ ਕਈ ਭੈਣ ਭਰਾ ਤਾਂ ਕਹਿੰਦੇ ਨੇ ਨਹੀਂ ਜੀ ਨਹੀਂ, ਜਰਮਨ ਦੀ ਲੈਂਗੁਏਜ ਜ਼ਰੂਰੀ ਆ। ਦੇਖੋ ਇਹਨਾਂ ਨੇ ਲਿਖਿਆ ਵੀ ਜਰਮਨ ਦੀ ਆਹ ਵਾਲਾ ਵੀ ਜਰਮਨ ਦਾ ਪ੍ਰੂਫ ਦਿਓ। ਭਰਾਵੋ, ਇਹਨੂੰ ਪੜ੍ਹੋ ਪਹਿਲਾਂ, ਇਹਨਾਂ ਨੇ ਅੱਗੇ ਲਿਖਿਆ ਵੀ ਇੱਥੇ ਔਰ ਆ ਦੋ ਬਿੰਦੀਆਂ ਤਾਂ ਲਾਈਆਂ ਨੇ, ਜੇ ਤੁਹਾਡੇ ਕੋਲ ਇੰਗਲਿਸ਼ ਦਾ ਕੋਈ ਵੀ ਲੈਵਲ ਦਾ ਸਰਟੀਫਿਕੇਟ ਆ, ਉਹ ਤੁਹਾਡਾ ਇੱਥੋਂ ਮਾਨਤਾ ਪ੍ਰਾਪਤ ਹੋਵੇ। ਜਿਹੜੇ ਆਇਲਸ ਵਾਲੇ ਨੇ, ਮੈਨੂੰ ਜਿੰਨਾ ਕੁ ਪਤਾ ਉਹਨਾਂ ਦਾ ਇੱਥੋਂ ਮਾਨਤਾ ਪ੍ਰਾਪਤੀ ਹੁੰਦਾ ਹੈ ਮੋਸਟਲੀ। ਤੇ ਜਿਹੜੇ PTA ਨੇ ਜਾਂ ਟੋਫਲ ਵਾਲੇ ਨੇ, ਉਹਨਾਂ ਬਾਰੇ ਭਰਾਵੋ ਹੁਣੇ ਮੈਨੂੰ ਨੌਲੇਜ ਨਹੀਂ ਹੈਗੀ। PTA ਹੁਣ ਨਵੀਂ ਸ਼ੁਰੂ ਹੋਈ ਹੈ ਇੰਡੀਆ ਦੇ ਵਿੱਚ, ਪਹਿਲਾਂ ਤਾਂ ਆਇਲਸ ਹੀ ਚੱਲਦੀ ਸੀਗੀ। PTA ਬਾਰੇ ਇਹਨਾਂ ਨੇ ਵੀ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਹੋਈ। PTA ਬਾਰੇ ਤੁਸੀਂ ਆਪ ਤੋਂ ਕਨਫਰਮ ਕਰ ਸਕਦੇ ਹੋ, ਬਟ ਆਇਲਸ ਵਾਲਿਆਂ ਦਾ ਮੈਨੂੰ ਪਤਾ ਵੀ ਇੱਥੋਂ ਮਾਨਤਾ ਪ੍ਰਾਪਤ ਆ ਉਹ। ਤੇ ਦੂਜਾ ਤੁਸੀਂ ਧਿਆਨ ਰੱਖਣਾ, ਜਿਹੜੇ ਆਹ ਵਾਲੇ ਬਾਕਸ ਨੇ ਵੱਡੇ ਵਾਲੇ, ਇਹ ਹੈਗੇ ਨੇ ਜ਼ਰੂਰੀ ਵਾਲੇ ਨੇ, ਵੀ ਤੁਸੀਂ ਇਹਨਾਂ ਚੋਂ ਜੋ ਜੋ ਚੀਜ਼ਾਂ ਲਿਖੀਆਂ ਹੋਈਆਂ ਨੇ। ਜਿਹੜੇ ਮੇਨ ਛੋਟੇ ਵਾਲੇ ਬਾਕਸ ਨੇ, ਇਹਨਾਂ ਦਾ ਮਤਲਬ ਇਹੀ ਜਾਂ ਤੁਹਾਡੇ ਕੋਲੇ ਆਹ ਚੀਜ਼ ਚਾਹੀਦੀ ਹੈ ਉੱਪਰ ਵਾਲੀ ਜਾਂ ਨੀਚੇ ਵਾਲੀ ਚਾਹੀਦੀ ਆ, ਉਸ ਹਿਸਾਬ ਨਾਲ ਇਹਨਾਂ ਨੇ ਤੁਹਾਨੂੰ ਕਿਹਾ ਹੋਇਆ ਵੀ ਸਾਨੂੰ ਆਹ ਡਾਕੂਮੈਂਟ ਤੁਸੀਂ ਪ੍ਰੋਵਾਈਡ ਕਰਾਓ, ਠੀਕ ਹੈ ਜੀ। ਆਹ ਹੈਗਾ ਤੁਹਾਡਾ ਜੋ ਵੀ ਤੁਹਾਡੇ ਕੋਲੇ ਹੈਗਾ ਕੁਆਲੀਫਿਕੇਸ਼ਨ ਵਾਲਾ, ਕਾਲਜ ਜਾਂ ਯੂਨੀਵਰਸਿਟੀ ਤੁਹਾਨੂੰ ਲਿਖਾ ਕੇ ਦੇਣਾ ਪੈਣਾ ਵੀ ਹਾਂਜੀ ਇੰਨੇ ਤੋਂ ਇੰਨੇ ਨੇ ਸਾਡੇ ਕੋਲੇ ਪੜ੍ਹੇ ਨੇ, ਇਹ ਸਾਰਾ ਕੁਛ ਓਰੀਜਨਲ ਸਟੱਡੀ ਕੀਤੀ ਆ।
ਉਹ ਚੀਜ਼ ਹੈ ਇਹ। ਤੇ ਦੂਜੇ ਨੰਬਰ ਤੇ ਆ ਗਿਆ, ਜੇ ਤੁਹਾਡੇ ਕੋਲੇ ਕੋਈ ਪ੍ਰੂਫ ਹੈਗਾ ਜਰਮਨ ਦਾ ਸਕਿੱਲ ਦਾ, ਜੋ ਵੀ ਲੈਵਲ ਹੈਗਾ A2, B1, B2, C1 ਤੱਕ ਵਾਲਾ, ਉਹ ਗੋਤੇ ਇੰਸਟੀਚਿਊਟ ਤੋਂ ਚਾਹੀਦਾ। ਜੇ ਤੁਹਾਡੇ ਕੋਲੇ ਇੰਗਲਿਸ਼ ਦਾ ਸਕਿੱਲ ਆ ਲੈਵਲ C1 ਦਾ ਜਾਂ ਕੁਝ ਵੀ, ਤਾਂ ਤੁਹਾਡਾ ਇਹਨਾਂ ਤੋਂ ਮਾਨਤਾ ਪ੍ਰਾਪਤ ਚਾਹੀਦਾ, ਉਹ ਇਹਨਾਂ ਤੋਂ ਹੁੰਦੀ ਆ ਆਪਣੇ ਆਈਲੈਟਸ ਵਾਲਿਆਂ ਦਾ ਵੀ। ਜੇ ਤੁਹਾਡੇ ਕੋਲੇ ਕੋਈ, ਹਾਂਜੀ, ਪ੍ਰੂਫ ਆਫ ਐਕਸਪੀਰੀਅੰਸ, ਜਿਹੜਾ ਤੁਹਾਡਾ ਐਕਸਪੀਰੀਅੰਸ ਹੈ ਉਹਦਾ ਤੁਸੀਂ ਪ੍ਰੂਫ ਲਾਓਗੇ, ਤੁਹਾਡੀ ਕੁਆਲੀਫਿਕੇਸ਼ਨ ਜੋ ਤੁਸੀਂ ਪੜ੍ਹਿਆ ਲਿਖਿਆ ਉਹਦੇ ਨਾਲ ਮਿਲਦਾ ਜੁਲਦਾ ਹੋਣਾ ਚਾਹੀਦਾ। ਜੇਕਰ ਤੁਸੀਂ ਜਰਮਨ 'ਚ ਪਿਛਲੇ 5 ਸਾਲਾਂ ਤੋਂ ਰਹਿ ਕੇ ਗਏ ਹੋ, ਤੁਸੀਂ ਉਹਦਾ ਵੀ ਲੀਗਲ ਇਨ ਸਟੇ ਇਨ ਜਰਮਨ, ਤਾਂ ਤੁਸੀਂ ਉਹਦਾ ਵੀ ਪ੍ਰੂਫ ਕੋਈ ਲਾ ਸਕਦੇ ਹੋ, ਕੋਈ ਵੀਜ਼ਾ ਵਗੈਰਾ ਜਿਹੜਾ ਹੈਗਾ ਲਾ ਸਕਦੇ ਹੋ। ਇਹ ਉਹਦੇ ਵਾਲੇ ਨੇ ਜੀ ਜਾਂ ਵਾਲੇ, ਜੇ ਤੁਹਾਡੇ ਕੋਲ ਆਹ ਚੀਜ਼ ਹੈਗੀ ਲਾ ਦਿਓ, ਜੇ ਤੁਹਾਡੇ ਕੋਲ ਆਹ ਵੀ ਚੀਜ਼ ਹੈਗੀ ਤਾਂ ਲਾ ਸਕਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਆ ਜਾਂਦਾ ਜੀ motivation letter. Motivation letter, statement of purpose, ਤੁਸੀਂ ਜਰਮਨ 'ਚ ਕਿਉਂ ਜਾਣਾ ਚਾਹੁੰਦੇ ਹੋ, ਜਰਮਨ 'ਚ ਕਿਉਂ ਰਹਿਣਾ ਚਾਹੁੰਦੇ ਹੋ, ਜਰਮਨ ਤੁਸੀਂ ਇਹ ਚੀਜ਼ ਵਾਸਤੇ ਜਰਮਨੀ ਹੀ ਕਿਉਂ ਸਿਲੈਕਟ ਕੀਤੀ, ਅਦਰ ਕੰਟਰੀ ਕਿਉਂ ਨਹੀਂ ਕੀਤੀ ਹੈਗੀ, ਜਾਂ ਤੁਹਾਡੇ ਕੋਲ ਕੋਈ ਜੌਬ ਆਫਰ ਹੈਗਾ। ਇਹ ਦੋਵਾਂ ਦੇ ਨਾਲ ਇਹਨਾਂ ਨੇ ਇਫ ਪਾ ਕੇ ਲਾਇਆ ਹੋਇਆ, ਘਬਰਾਉਣਾ ਨਹੀਂ ਹੈਗਾ ਸਾਡੇ ਕੋਲ ਤਾਂ ਜੌਬ ਆਫਰ ਨਹੀਂ ਹੈਗਾ ਜਾਂ ਲੈਂਗੁਏਜ ਨਹੀਂ ਆਉਂਦੀ। ਜੇ ਤੁਹਾਨੂੰ ਕੋਈ ਕੋਈ ਚੀਜ਼ ਹੈਗੀ ਤੁਹਾਡੇ ਕੋਲੇ ਤਾਂ ਤੁਸੀਂ ਉਹਨੂੰ ਐਡ ਕਰ ਸਕਦੇ ਹੋ, ਤੇ ਇਹਨਾਂ ਜਾਂ ਪਾ ਕੇ ਲਾਇਆ ਹੋਇਆ, ਤੁਸੀਂ ਇਹਨੂੰ ਐਡ ਕਰ ਸਕਦੇ ਹੋ ਜੇ ਤੁਹਾਡੇ ਕੋਲੇ ਕੁਝ ਹੈਗਾ। ਮੋਟੀਵੇਸ਼ਨ ਲੈਟਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਸਾਰਿਆਂ ਨੂੰ, ਤੁਸੀਂ ਆਪਣੇ ਹਿਸਾਬ ਨਾਲ ਆਪਣਾ ਆਪਣਾ ਲਿਖੋ, ਕਿਸੇ ਦਾ ਚੋਰੀ ਕਰਨ ਦੀ ਲੋੜ ਨਹੀਂ ਹੈਗੀ ਜਾਂ ਫਿਰ ਗੂਗਲ ਤੇ ਜਾ ਕੇ ਸਰਚ ਕਰਨ ਦੀ ਲੋੜ ਨਹੀਂ ਹੈਗੀ। Proof of personal status in India, ਤੁਹਾਡਾ ਬਰਥ ਸਰਟੀਫਿਕੇਟ, ਆਧਾਰ ਕਾਰਡ, ਇਹ ਦੋਨੇ ਚੀਜ਼ਾਂ ਲੱਗਣਗੀਆਂ। ਜਾਂ ਸੀਵੀ ਆ ਗਿਆ। ਸੀਵੀ ਤੇ ਮੈਂ ਸਪੈਸ਼ਲੀ ਪਹਿਲਾਂ ਵੀ ਜਦੋਂ ਵੀਡੀਓ ਬਣਾਈ ਸੀਗੀ ਉਸ ਤੁਹਾਨੂੰ ਦੱਸਿਆ ਸੀਗਾ ਸੀਵੀ ਬਾਰੇ ਵੀ, ਤੁਸੀਂ ਇਹਨੂੰ ਯੂਰੋ ਪਾਸ ਦੇ ਉੱਤੇ ਜਾ ਕੇ ਬਣਾ ਸਕਦੇ ਹੋ, ਵਧੀਆ ਜਿਹਾ ਆਪਣੀ ਫੋਟੋ ਲਾ ਸਕਦੇ ਹੋ, ਆਪਣੇ ਬਾਰੇ ਪੂਰੀ ਡਿਟੇਲ ਦੇ ਸਕਦੇ ਹੋ। ਅੱਗੇ ਆ ਗਿਆ ਜੀ, ਜੇਕਰ ਤੁਸੀਂ 45 ਸਾਲ ਵਾਲਿਆਂ ਦੇ ਉਹਨਾਂ ਚ ਆਉਂਦੇ ਹੋ ਤੇ ਇਹਦੇ ਬਾਅਦ ਤੁਹਾਨੂੰ ਅਲੱਗ ਤੋਂ ਡਿਕਲੇਰੇਸ਼ਨ ਫਾਰਮ ਤੇ ਆ ਦੇਖੋ ਜੀ ਸਾਈਨ ਕਰਨੇ ਪੈਣੇ ਨੇ। 45 ਵਾਲਿਆਂ ਨੂੰ ਤੁਸੀਂ ਓਪਨ ਕਰ ਸਕਦੇ ਹੋ ਡਾਇਰੈਕਟਲੀ, ਤਾਂ ਹੀ ਮੈਂ ਤੁਹਾਨੂੰ ਇਹਨੂੰ ਗੂਗਲ ਵਾਲੀ ਸਾਈਟ ਤੇ ਲੈ ਕੇ ਗਿਆ ਮੈਂ ਤੁਹਾਨੂੰ। ਤੇ ਉਸ ਤੋਂ ਬਾਅਦ proof of health insurance. Health insurance ਤੁਹਾਡੀ ਉੱਪਰੋਂ ਹੋ ਜਾਣੀ ਆ ਜਦੋਂ ਤੁਸੀਂ ਬਲੌਕਡ ਅਕਾਊਂਟ ਕਰਨਾ, ਉਹਦੇ ਚ 6 ਮੰਥ ਦੇ ਵਿੱਚ ਐਡ ਹੋਊਗੀ। ਇਹ ਸੀਗਾ ਜੀ ਤੁਹਾਡਾ ਸਾਰਿਆਂ ਦਾ ਚੈੱਕ ਲਿਸਟ, ਐਪਲੀਕੇਸ਼ਨ ਫਾਰਮ ਤੁਸੀਂ ਕਿੱਦਾਂ ਕਿੱਦਾਂ ਫਿਲ ਅਪ ਕਰਨਾ। ਤੇ ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਐਲੀਜੀਬਿਲਟੀ ਦੀ। ਐਲੀਜੀਬਿਲਟੀ
ਪਹਿਲੇ ਤੇ ਜਾਣਾ ਆਪਾਂ ਨੇ ਚਾਂਸਨ ਕਰਤੇ ਵਾਲੇ ਤੇ, ਤੁਹਾਡੇ ਕੋਲ ਇਹ ਖੁੱਲੂਗਾ, ਤੁਹਾਨੂੰ ਦੱਸਣਗੇ। ਤੇ ਆਪਣੇ ਕੋਲੇ 14 ਪੁਆਇੰਟਾਂ ਦੇ ਵਿੱਚੋਂ ਆਪਾਂ ਨੂੰ ਸਿਰਫ 6 ਪੁਆਇੰਟ ਚਾਹੀਦੇ ਨੇ। 6 ਪੁਆਇੰਟ ਤੁਸੀਂ ਹੁਣ ਇਹਨਾਂ ਤੋਂ ਚੈੱਕ ਕਰ ਲਿਓ ਤੁਹਾਡੇ ਲਈ ਕਿਹੜੇ ਕਿਹੜੇ ਜੁੜਦੇ ਨੇ। ਸਭ ਤੋਂ ਸੌਖਾ, ਤੇਜ਼ ਤੇ ਲੀਗਲ ਐਂਟਰੀ ਤੁਸੀਂ ਇਹਦੇ ਜ਼ਰੀਏ ਜਰਮਨ ਚ ਕਰ ਸਕਦੇ ਹੋ। ਤੇ ਜਿਹੜਾ ਦੂਸਰਾ, possibility of permanent residency in Germany। ਉਹ ਤੋਂ ਬਾਅਦ ਤੁਹਾਨੂੰ ਦੇਖੋ ਜੀ ਤੁਹਾਡੀ ਜਿਹੜੀ ਚੰਗੀ ਆਮਦਨੀ, ਉਸ ਤੋਂ ਬਾਅਦ ਤੁਹਾਨੂੰ ਜਿਹੜਾ ਵੀ immediately work permit after successful application, ਉਹ ਤੁਹਾਨੂੰ ਨਾਲ ਦੀ ਨਾਲ ਹੈਗਾ। ਕੈਲਕੂਲੇਸ਼ਨ ਕਰਨੀ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਕਰਕੇ ਦਿਖਾ ਦਿੰਦੇ ਹਾਂ ਹੁਣੀ। ਉਹ ਲਓ ਜੀ, ਇਹਨਾਂ ਦੇ ਕੁਐਸਚਨ ਨੇ ਇਹ, ਤੁਸੀਂ ਇਹਨਾਂ ਦੇ ਆਨਸਰ ਦੇਣੇ ਨੇ, ਐਂਡ ਤੇ ਤੁਹਾਨੂੰ ਉਹਦਾ ਜਿਹੜਾ ਕੈਲਕੂਲੇਸ਼ਨ ਹੋ ਕੇ ਸਾਰਾ ਕੁਝ ਆ ਜਾਊਗਾ। ਤੁਸੀਂ ਯੂਨੀਵਰਸਿਟੀ ਡਿਗਰੀ ਵਾਲੇ ਹੋ, ਵੋਕੇਸ਼ਨ ਵਾਲੇ ਹੋ, ਆਪਾਂ ਵੋਕੇਸ਼ਨ ਵਾਲੇ ਭਰ ਦਿਓ, ਟ੍ਰੇਨਿੰਗ ਕੰਪਲੀਟਡ ਹੈ। ਤੇ ਕਹਿੰਦੇ ਨੇ how many years experience do you have in this profession? ਚਲੋ ਆਪਾਂ ਭਰ ਦੋ ਜੀ 2 ਤੋਂ 5 ਸਾਲ।
ਤੇ ਉਸ ਤੋਂ ਬਾਅਦ ਇਹਨੂੰ ਆਪਾਂ ਦੇ ਸਕਦੇ ਹਾਂ ਇਨਫੋਰਮੇਸ਼ਨ ਟੈਕਨੋਲੋਜੀ। ਕਿਹੜੀ ਕੰਟਰੀ ਤੋਂ? ਜੇ ਤੁਸੀਂ ਮੰਨ ਲਓ ਇਹਨਾਂ ਕਿਸੇ ਕੰਟਰੀ ਤੋਂ ਬਿਲੋਂਗ ਨਹੀਂ ਕਰ ਰਹੇ, ਇੰਡੀਆ ਤੋਂ ਜਾਂ ਨਾਈਜੀਰੀਆ ਜਾਂ ਕੋਈ ਕਿਸੇ ਵੀ ਕੰਟਰੀ ਤੋਂ ਲਾ ਲਓ ਤੁਸੀਂ ਬਿਲੋਂਗ ਨਹੀਂ ਕਰਦੇ, ਕੋਈ ਮੇਰਾ ਭੈਣ ਭਰਾ ਪਾਕਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ ਵੀ ਦੇਖ ਰਿਹਾ ਹੋਵੇ, ਤਾਂ ਤੁਸੀਂ ਅਦਰ ਤੇ ਜਾ ਕੇ ਆਪਣੀ ਜਿਹੜੀ ਕੰਟਰੀ ਆ ਉਹਨੂੰ ਸਰਚ ਕਰ ਸਕਦੇ ਹੋ। ਕਰਾਂਗੇ ਇੰਡੀਆ। ਇੰਡੀਆ ਤੋਂ ਬਾਅਦ ਇਹ ਤੁਹਾਨੂੰ ਪੁੱਛ ਰਹੇ ਨੇ ਲੈਂਗੁਏਜ ਦਾ, ਵੀ ਜੇ ਤਾਂ ਤੁਹਾਡੀ ਲੈਂਗੁਏਜ ਆ ਜਿਹੜੀ B2 level ਦੀ ਆ ਜਰਮਨ ਦੀ, B1 ਦੀ ਆ, ਜਾਂ ਥੋੜ੍ਹੀ ਬਹੁਤੀ ਆ, ਜਾਂ ਫਿਰ ਬਿਲਕੁਲ ਹੀ ਨਹੀਂ ਹੈਗੀ। ਆਪਾਂ ਕਹਿ ਦਿੰਦੇ ਵੀ ਬਿਲਕੁਲ ਹੀ ਨਹੀਂ ਹੈਗੀ ਜੀ ਇਹਨਾਂ ਨੂੰ ਸਾਡੀ ਜਿਹੜੀ ਹੈਗੀ ਆ ਉਹ। ਤੇ ਫਿਰ ਉਹ ਆਪਾਂ ਨੂੰ ਇੰਗਲਿਸ਼ ਪੁੱਛਦੇ ਨੇ ਵੀ ਤੁਹਾਡੀ ਇੰਗਲਿਸ਼ ਕਿੱਦਾਂ ਦੀ ਆ, ਜਿਹਨੂੰ ਆਪਾਂ B2 ਚ ਪਾ ਵੀ ਵਧੀਆ ਇੰਗਲਿਸ਼ ਬੋਲਦੇ ਹਾਂ ਅਸੀਂ। ਉਸ ਤੋਂ ਬਾਅਦ ਆਪਣੀ ਏਜ, ਫੋਰ ਐਗਜ਼ਾਮਪਲ 30। ਫਿਰ ਤੁਹਾਨੂੰ ਪੁੱਛਦੇ ਨੇ 6 ਮੰਥ ਨਹੀਂ, ਆਪਾਂ ਮੰਨ ਲਓ ਨਹੀਂ ਜਰਮਨ ਚ ਰਹੇ ਤਾਂ ਆਪਾਂ ਕਹਿ ਸਕਦੇ ਵੀ ਨਹੀਂ ਹੈਗੇ। ਇਹਨੂੰ ਤੁਸੀਂ ਯੈਸ ਕਰ ਦਿਓ ਚਾਹੇ ਨੋ ਕਰ ਦਿਓ। ਉਸ ਤੋਂ ਬਾਅਦ ਇਹ ਪੁੱਛਦੇ ਨੇ ਪਰ ਪਰਸਨ, ਯੈਸ, ਪੈਸਿਆਂ ਦਾ। ਉਸ ਤੋਂ ਬਾਅਦ ਇੱਥੇ ਆਪਾਂ ਨੇ ਦੇਣੀ ਆ ਈਮੇਲ ਆਈਡੀ ਆਪਣੀ। ਉਸ ਤੋਂ ਬਾਅਦ ਆਪਾਂ ਭਰ ਦੇਣੀ ਹੈ ਜੀ ਆਪਣੀ ਈਮੇਲ ਆਈਡੀ। ਭਰਨ ਤੋਂ ਬਾਅਦ ਆਪਾਂ ਨੂੰ ਕਰਨਾ next. Congratulations, your answer add up to 6 point. ਲਓ ਜੀ, ਕੰਗ੍ਰੈਚੁਲੇਸ਼ਨ ਜੀ, ਤੁਹਾਡੇ ਫੋਰ ਐਗਜ਼ਾਮਪਲ ਦੇ ਤੌਰ ਤੇ ਕਹਿੰਦੇ ਤੁਹਾਡੇ ਜਿਹੜੇ 6 ਪੁਆਇੰਟ ਨੇ ਉਹ ਇਹਦੇ ਲਈ ਪੂਰੇ ਨੇ ਤੇ ਆਪਾਂ ਇਹਦੇ ਲਈ ਐਲੀਜੀਬਲ ਆ। ਲਓ ਜੀ, ਸਾਰਾ ਕੁਝ ਤੁਸੀਂ ਦੇਖ ਲਿਆ, ਤੁਹਾਡੇ ਸਾਹਮਣੇ ਸੀਗਾ ਕਿੱਦਾਂ ਤੁਸੀਂ ਅਪਾਇੰਟਮੈਂਟ ਬੁੱਕ ਕਰਨੀ ਆ। ਚੈੱਕ ਲਿਸਟ ਤੁਹਾਡੇ ਸਾਹਮਣੇ ਸੀ, ਜੋ ਜੋ ਡਾਕੂਮੈਂਟ ਦੀ ਤੁਹਾਨੂੰ ਜ਼ਰੂਰਤ ਆ। ਕੋਸ਼ਿਸ਼ ਇਹੀ ਰੱਖੀ ਆ ਵੀ ਤੁਹਾਨੂੰ ਥੋੜ੍ਹਾ ਛੇਤੀ ਛੇਤੀ ਸ਼ਾਰਟ ਸਮਝਾਇਆ ਜਾਵੇ। ਜੇ ਫਿਰ ਵੀ ਤੁਹਾਡਾ ਕੋਈ ਵੀ ਸਵਾਲ ਆ, ਕੋਈ ਵੀ ਕੁਐਸਚਨ ਆ, ਕਿਤੇ ਸਮਝ ਨਹੀਂ ਲੱਗੀ ਕੋਈ ਚੀਜ਼, ਜਾਂ ਮੰਨ ਲਓ ਵੀ ਤੁਹਾਨੂੰ ਬਲੌਕਡ ਅਕਾਊਂਟ ਬਾਰੇ ਤੇ ਦੂਜਾ ਐਰਕੈਨੂ ਵਾਲੇ ਬਾਰੇ ਕੋਈ ਡਾਊਟ ਹੈ, ਤਾਂ ਉਹਦੇ ਦੋਨਾਂ ਚੀਜ਼ਾਂ ਤੇ ਆਪਾਂ ਇੱਕ ਇਕੱਠੀ ਵੀਡੀਓ ਬਣਾ ਦਾਂਗੇ। ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ, ਤਾਂ ਆਪਾਂ ਜ਼ਰੂਰ ਬਣਾਵਾਂਗੇ। ਜਿਹੜੇ ਜਿਹੜੇ ਭਰਾਵਾਂ ਨੂੰ ਨਹੀਂ ਇਹ ਚੀਜ਼ ਬਾਰੇ ਪਤਾ ਹੋਊਗਾ ਵੀ ਕਿੱਦਾਂ ਅਪਲਾਈ ਹੁੰਦੇ ਨੇ ਦੋਨੇ ਚੀਜ਼ਾਂ, ਤਾਂ ਤੁਹਾਨੂੰ ਇੱਕ ਵਾਰੀ ਬਲੌਕਡ ਅਕਾਊਂਟ ਵੀ ਬਣਾ ਕੇ ਦਿਖਾ ਦਾਂਗੇ, ਤੁਹਾਨੂੰ ਇੱਕ ਵਾਰੀ ਜਿਹੜਾ ਐਰਕਨੂ ਵਾਲਾ ਉਹ ਤੇ ਅਪਲਾਈ ਕਰਕੇ ਵੀ ਦਿਖਾ ਦਾਂਗੇ ਤੁਸੀਂ ਡਾਕੂਮੈਂਟ ਕਿੱਦਾਂ ਅਪਲਾਈ ਕਰਨੇ ਨੇ ਤੇ ਕੀ ਉਹਦੀ ਫੀਸ ਆ ਜਿਹੜੀ ਰਹਿਣੇ ਵਾਲੀ ਆ ਤੇ ਕਿੱਦਾਂ ਉਹ ਕੰਮ ਕਰਦਾ। ਬਾਕੀ ਜੇ ਫਿਰ ਵੀ ਤੁਹਾਡਾ ਕੋਈ ਕੁਐਸਚਨ ਆ, ਸੰਡੇ ਨੂੰ ਆਪਾਂ ਲਾਈਵ ਆ ਰਹੇ ਹਾਂ ਕੱਲ੍ਹ ਨੂੰ ਜੀ, ਤੁਸੀਂ ਉਹਦੇ ਤੇ ਸਾਰੇ ਭੈਣ ਭਰਾ ਜ਼ਰੂਰ ਜੁੜਿਓ, ਕਮੈਂਟ ਕਰਿਓ ਕੋਈ ਚੀਜ਼ ਪੁੱਛਣੀ ਹੋਵੇ। ਤੇ ਨਾਲ ਆਪਣਾ ਭਰਾ ਵੀ ਹੋਊਗਾ ਟਿਊਬਕਾਸਟ ਵਾਲਾ, ਉਹ ਵੀ ਮੇਰਾ ਭਰਾ ਬਹੁਤ ਨੌਲੇਜ ਰੱਖਦਾ ਜਰਮਨ ਬਾਰੇ ਕਾਫੀ ਜ਼ਿਆਦਾ ਉਹਨੇ, ਕਿਉਂਕਿ ਉਹਨੇ ਮੇਰੇ ਤੋਂ ਵੱਧ ਤਿੰਨ ਚਾਰ ਹਾਊਸ ਬਿਲਡਿੰਗ ਕੀਤੀਆਂ ਨੇ, ਮੈਂ ਤਾਂ ਇੱਕੋ ਹੀ ਕੀਤੀ ਆ ਤੇ ਉਹ ਭਰਾ ਨੇ ਤਿੰਨ ਚਾਰ ਹਾਊਸ ਬਿਲਡਿੰਗਾਂ ਕੀਤੀਆਂ ਹੋਈਆਂ ਨੇ। ਉਹਦੇ ਹੁਣ ਬ੍ਰਦਰ ਸਿਸਟਰ ਆਏ ਹੋਏ ਨੇ, ਉਹ ਵੀ ਹਾਊਸ ਬਿਲਡਿੰਗ ਹੀ ਕਰ ਰਹੇ ਨੇ ਜਰਮਨ ਦੇ ਵਿੱਚ। ਉਹ ਵੀ ਵਿਦਆਊਟ ਲੈਂਗੁਏਜ ਤੋਂ ਆਏ ਸੀਗੇ ਇੰਡੀਆ ਤੋਂ, ਉਹਦੇ ਬ੍ਰਦਰ ਸਿਸਟਰ ਉਹ ਵੀ ਇੱਥੇ ਹਾਊਸ ਬਿਲਡਿੰਗ ਜਿਹੜੇ ਕਰ ਰਹੇ ਨੇ। ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਉਦੋਂ ਤੱਕ ਲਈ thank you, ਰੱਬ ਰਾਖਾ।